ਕੈਂਬਰਿਜ ਹੋਟਲ, ਕੈਂਬਰਿਜ ਸ਼ਹਿਰ, ਸੰਸਾਰ ਦੀ ਸਭ ਤੋਂ ਵੱਡੀ ਮਲਟੀ ਮਿਲੀਅਨ ਡਾਲਰ ਦੀ ਲਿਕੁਇਡੇਸ਼ਨ ਸੇਲ ਲੱਗਣ ਜਾ ਰਹੀ ਹੈ। ਫਰੈਂਡਸ ਫਰਨੀਚਰ ਮਾਲ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਕੈਂਬਰਿਜ ਸ਼ਹਿਰ ਆ ਤੇ ਕੈਂਬਰਿਜ ਹੋਟਲ ਹੈ। ਅਠਾਸੀ ਡਾਲਰ ਚ ਕਾਫੀ ਟੇਬਲ ਮਿਲਣਾ, ਏਅਰਪੋਡ ਫ੍ਰੀ। ਢਾਈ ਸੌ ਡਾਲਰ ਚ ਕਿੰਗ ਬੈੱਡ ਮਿਲਣਾ, ਏਅਰਪੋਡ ਫ੍ਰੀ। ਕੌਡੀਆਂ ਤੋਂ ਵੀ ਘੱਟ ਭਾਅ 'ਚ ਸਮਾਨ ਲੁੱਟ ਕੇ ਲੈ ਜਾਇਓ, ਲੁੱਟ ਕੇ ਲੈ ਜਾਇਓ। Friends furniture mall, liquidation, liquidation, liquidation sale, Cambridge ਸ਼ਹਿਰ, Cambridge hotel.
B B C Toronto show ਦੇ ਵਿੱਚ ਸਵਾਗਤ ਹੈ। ਇਸ ਵੇਲੇ ਸਮਾਂ ਗਿਆਰਾਂ ਵੱਜ ਕੇ ਚੌਂਤੀ ਮਿੰਟ ਤੇ ਚੌਂਤੀ ਸੈਕਿੰਡ ਹੋ ਚੁੱਕੇ ਨੇ। ਅੱਜ ਜੁਲਾਈ ਮਹੀਨੇ ਦੀ ਅਠਾਰਾਂ ਤਰੀਕ ਹੈ। ਅੱਜ ਦੇ ਪ੍ਰੋਗਰਾਮ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਸਾਡੇ ਪ੍ਰੋਗਰਾਮ ਦੇ ਵਿੱਚ ਸਾਡੇ ਮਹਿਮਾਨ ਨੇ, ਮੈਂ ਦੱਸਿਆ ਬੜੀ ਖੁਸ਼ੀ ਹੋਈ ਤੁਹਾਡੀ ਜਾਣਕਾਰੀ ਵਿੱਚ ਵਾਧਾ ਦੇਣ ਦੇ ਵਾਸਤੇ ਅਸੀਂ ਗੱਲਬਾਤ ਕਰਾਂਗੇ ਸੰਜੀਵ ਸੰਦੀਪ ਜੋਤ I R S ਅਫਸਰ ਸਾਹਿਬਾਨ ਦੇ ਨਾਲ। ਆਓ ਫਿਰ ਗੱਲਬਾਤ ਅਸੀਂ ਸ਼ੁਰੂ ਕਰਦੇ ਹਾਂ। ਸੰਦੀਪ ਜੀ, ਆਪ ਜੀ ਦਾ ਬੀਬੀਸੀ TORONTO ਸ਼ੋਅ ਦੇ ਵਿੱਚ ਸਵਾਗਤ ਹੈ, welcome ਕਬੂਲ ਕਰੋ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਨੂੰ ਜਿਹੜੇ ਸੁਣ ਰਹੇ ਹੈਗੇ ਆ, ਸਰੋਤੇ ਹੈਗੇ ਆ, ਸਾਰਿਆਂ ਨੂੰ ਮੇਰਾ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੰਦੀਪ ਜੀ, ਆਗੇ ਦਿੱਤੀ ਜਾਵੇ ਅਸੀਂ ਸਭ ਤੋਂ ਪਹਿਲਾਂ ਕੁਝ ਸਵਾਲ ਕਰੀਏ। ਮੇਰੇ ਸੁਣਨ ਵਾਲੇ ਸਰੋਤੇ, ਦੇਖਣ ਵਾਲੇ ਦਰਸ਼ਕ, ਕੋਈ ਮਿਲੀਅਨਸ ਲੋਕ ਨੇ ਜਿਹੜੇ ਕਿ ਦੁਨੀਆ ਕੋਨੇ ਕੋਨੇ ਵਿੱਚ ਇਸ ਵੇਲੇ ਰੇਡੀਓ ਰਾਹੀਂ, television, YouTube, Facebook, Instagram, TikTok ਰਾਹੀਂ ਵਾਚ ਕਰ ਰਹੇ ਨੇ, ਸੁਣ ਰਹੇ ਨੇ। ਇਹ ਪ੍ਰੋਗਰਾਮ ਪਿਛਲੇ ਅਸੀਂ ਬਤਾਲੀ ਸਾਲ ਤੋਂ ਕੈਨੇਡਾ ਦੀ ਧਰਤੀ ਤੋਂ ਟੈਲੀਕਾਸਟ ਬ੍ਰਾਡਕਾਸਟ ਕਰਦੇ ਆ ਰਹੇ ਹਾਂ ਤੇ ਇਹ ਸਾਡਾ ਸ਼ੋਅ ਜਿਹੜਾ ਹੈ ਪ੍ਰੋ ਇੰਡੀਅਨ ਹੈ ਅਤੇ ਅਸੀਂ ਭਾਰਤ ਅਤੇ ਅਸੀਂ ਪੰਜਾਬੀਆਂ ਦੀ ਆਵਾਜ਼ ਹੈ।
ਵਾਹ ਜੀ ਵਾਹ,
ਸੋ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਮੇਸ਼ਾ ਹੀ ਆਪਣੇ ਫਰਜ਼ ਸਮਝਦੇ ਹੋਏ ਵੱਖ ਵੱਖ ਇਸ਼ੂਜ਼ ਤੇ ਗੱਲਬਾਤ ਕਰਦੇ ਹਾਂ। ਅੱਜ ਅਸੀਂ ਜਾਣਕਾਰੀ ਲੈਣ ਦੇ ਵਾਸਤੇ ਆਪ ਜੀ ਸਮਾਂ ਲਿਆ, ਤੁਹਾਡਾ ਧੰਨਵਾਦ ਕਰਦੇ ਹਾਂ ਸੰਦੀਪ ਜੀ।
ਬਹੁਤ
ਔਰ ਸਵਾਲ ਕਰੀਏ ਇਸ ਤੋਂ ਪਹਿਲਾਂ ਜਾਣਨਾ ਚਾਹੁੰਦੇ ਹਾਂ ਮੈਂ ਤੇ ਮੇਰੇ ਸਰੋਤੇ, ਕੁਦਰਤੀ ਗੱਲ ਹੈ ਕਿ ਹਰ ਇੱਕ ਦੇ ਮਨ ਵਿੱਚ ਹੋਵੇਗਾ ਕਿ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਕਿ ਸੰਦੀਪ ਜੋਤ ਜੋ ਕਿ I R S ਅਫਸਰ ਸਾਹਿਬਾਨ ਨੇ, ਇਹ ਕਿੱਥੋਂ ਆਉਂਦੇ ਨੇ, ਕਿੱਥੇ ਜੰਪਲ ਹੋਏ, ਕਦੋਂ ਹੋਏ, ਇਹਨਾਂ ਦਾ ਪਿਛੋਕੜ ਕੀ ਹੈ। ਸਭ ਤੋਂ ਪਹਿਲਾਂ ਆਪ ਜੀ ਜਾਣਕਾਰੀ ਦਿਓਗੇ ਆਪਣੇ ਬਚਪਨ ਬਾਰੇ।
ਹਾਂਜੀ, ਮੇਰਾ ਪੂਰਾ ਨਾਮ ਡਾਕਟਰ ਸੰਦੀਪ ਜੋਤ ਹੈ ਤੇ ਮੈਂ ਇੱਕ ਐਮ ਬੀ ਬੀ ਐਸ doctor ਵੀ ਹਾਂ ਤੇ ਡਾਇਬਟੋਲੋਜਿਸਟ ਹਾਂ।
ਜੀ।
ਤੇ ਇੰਡੀਆ 'ਚ ਇੱਕ ਐਗਜ਼ਾਮ ਹੁੰਦਾ U P S C, U P S C exam clear ਕਰਕੇ ਮੈਂ I R S Indian Revenue Service ਦਾ ਇੱਕ ਮੈਂਬਰ ਹੈਗਾ।
ਜੀ।
ਤੇ ਜਿਹੜਾ ਮੇਰਾ ਜਨਮ ਹੈਗਾ ਉਹ ਸੰਗਰੂਰ ਡਿਸਟ੍ਰਿਕਟ ਦੇ ਵਿੱਚ ਧੂਰੀ ਸ਼ਹਿਰ ਹੈਗਾ, ਉੱਥੋਂ ਦਾ ਮੈਂ ਰਹਿਣ ਵਾਲਾ ਹੈਗਾ। ਟੈਂਥ ਮੇਰੀ ਉੱਥੋਂ ਹੀ ਮਾਲਵਾ ਖਾਲਸਾ ਹਾਈ ਸਕੂਲ ਧੂਰੀ ਤੋਂ ਹੋਈ ਹੈਗੀ ਹੈ। ਤੇ ਬਚਪਨ ਤੋਂ ਸ਼ੌਕ ਸੀਗਾ ਕੁਛ ਕਰਨ ਦਾ, ਕੁਛ ਡਿਫਰੈਂਟ ਕਰਨ ਦਾ, ਸੇਵਾ ਕਰਨ ਦਾ, ਤੇ ਉਸੇ ਲੀਗ ਦੇ ਅੰਦਰ ਹੀ ਮਤਲਬ ਇਹ ਯੂ ਪੀ ਐਸ ਸੀ ਕੀਤੀ, ਫਿਰ ਡਾਕਟਰ ਬਣੇ। ਈਵਨ ਧੂਰੀ ਦੇ ਕੋਲੇ ਇੱਕ ਪਿੰਡ ਹੈਗਾ ਸ਼ੇਰਪੁਰ ਦੇ ਕੋਲੇ ਹੇੜੀਕੇ, ਹੇੜੀ ਵੇ ਹੇੜੀਕੇ ਵਿਖੇ ਮੈਂ ਲਗਭਗ ਸੱਤ ਸਾਲ ਐਜ਼ ਏ ਮੈਡੀਕਲ ਅਫਸਰ PUNJAB ਗਵਰਨਮੈਂਟ ਦੇ ਨਾਲ ਕੰਮ ਵੀ ਕੀਤਾ।
ਜੀ।
ਤੇ ਇਹ ਮੇਰਾ ਦੋ ਭਰਾ ਹੈਗੇ ਅਸੀਂ। ਮੇਰਾ ਜਿਹੜਾ ਛੋਟਾ ਭਰਾ ਹੈਗਾ ਉਹ ਗਵਰਨਮੈਂਟ ਫਰੀਦਕੋਟ ਦੇ ਵਿੱਚ ਐਸੋਸੀਏਟ ਪ੍ਰੋਫੈਸਰ ਹੈਗੇ ਆ, ਉਹ ਵੀ ਡਾਕਟਰ ਹੈਗੇ ਆ। ਤੇ ਬਾਕੀ ਇਸ ਸਮੇਂ ਮੈਂ ਮੋਹਾਲੀ ਵਿੱਚ ਰਹਿੰਦਾ ਹੈਗਾ ਆਪਣੇ ਪਰਿਵਾਰ ਦੇ ਨਾਲ।
ਮਿਹਰਬਾਨੀ ਸੰਦੀਪ ਜੀ। ਅਸੀਂ ਇਹ ਗੱਲ ਕਰ ਚੁੱਕੇ ਹਾਂ ਕਿ ਤੁਹਾਡੇ ਜੀਵਨ ਬਾਰੇ, I R S ਅਫਸਰ ਬਣਨ ਬਾਰੇ ਸਾਡੇ ਸਰੋਤਿਆਂ ਨੂੰ ਜਾਣਕਾਰੀ ਜਿਹੜੀ ਬਹੁਤ ਜ਼ਰੂਰੀ ਚਾਹੀਦੀ ਸੀ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਕਿਸੇ ਵੀ ਮੁਲਕ ਦੀ ਕਰੰਸੀ, ਭਾਵ ਪੈਸੇ ਜਾਂ ਡਾਲਰਸ ਜਾਂ ਜਿਹੜੀ ਵੀ ਕਰੰਸੀ ਹੈ, ਕਿਵੇਂ ਛਪਦੇ ਨੇ ਅਤੇ ਕਿੱਥੇ ਛਪਦੇ ਨੇ।
ਜੀ
ਇਸ ਜਾਣਕਾਰੀ ਸਭ ਤੋਂ ਪਹਿਲਾਂ ਸਾਡਾ ਇਹ ਸਵਾਲ ਹੈ।
ਜੀ, ਮੈਂ ਤੁਹਾਨੂੰ ਇੰਡੀਆ ਦੇ ਬਾਰੇ ਦੱਸ ਸਕਦਾ ਹੈਗਾ, ਇੰਡੀਆ 'ਚ ਕੀ ਸਿਸਟਮ ਹੈਗਾ, ਕਿਸ ਤਰ੍ਹਾਂ ਛਪਦਾ ਹੈ, ਕਿਸ ਤਰ੍ਹਾਂ ਬਣਦਾ ਹੈਗਾ।
ਜੀ।
ਕਰੰਸੀ ਨੂੰ ਆਪਾਂ ਦੋ ਢੰਗ ਨਾਲ ਡਿਵਾਈਡ ਕਰ ਲੈਂਦੇ ਹੈਗੇ। ਫਰਸਟ ਆਪਣੇ ਕੁਆਇਨਸ ਹੈਗੇ ਆ ਤੇ ਦੂਸਰੇ ਆਪਣੇ ਜਿਹੜੇ ਨੋਟ ਹੈਗੇ ਆ, ਜਿਹਨੂੰ ਕਰੰਸੀ ਨੋਟਸ ਕਹਿੰਦੇ ਹੈਗੇ ਆ।
ਜਿਹੜੇ ਪੇਪਰ ਪੇਪਰ ਦੇ ਵਿੱਚ ਕਰੰਸੀ ਹੈ,
ਤੇ ਪੇਪਰ ਪੇਪਰ ਕਰੰਸੀ ਹੈਗੀ ਹੈ।
ਜੀ।
ਜਿਹੜੀ ਪੇਪਰ ਕਰੰਸੀ ਹੈਗੀ ਹੈ ਇਹ ਆਰਬੀਆਈ ਛਾਪਦੀ ਹੈਗੀ ਹੈ, ਪਰ ਜਿਹੜੀ ਪਰਮਿਸ਼ਨ ਹੈਗੀ ਹੈ ਗਵਰਨਮੈਂਟ ਦੇ ਕਰਨੀ ਜਾਂਦੀ ਹੈਗੀ ਹੈ, ਗਵਰਨਮੈਂਟ ਆਫ ਇੰਡੀਆ ਦਿੰਦੀ ਹੈਗੀ ਹੈ।
ਜੀ।
ਜਿਹੜੇ ਆਪਣੇ ਕੁਆਇਨਸ ਹੁੰਦੇ ਹੈਗੇ ਆ ਉਹਨਾਂ ਨੂੰ ਇੰਡੀਆ ਦੇ ਵਿੱਚ ਡਾਇਰੈਕਟਲੀ ਗਵਰਨਮੈਂਟ ਆਫ ਇੰਡੀਆ ਛਾਪ ਸਕਦੀ ਹੈਗੀ ਹੈ ਵਿਦਆਊਟ ਐਨੀ ਪ੍ਰੀ ਰਿਕੁਇਜ਼ਿਟ।
ਜੀ।
ਉਹ ਜਿਹੜੀ ਪ੍ਰੀ ਰਿਕੁਇਜ਼ਿਟ ਹੁੰਦੀ ਹੈਗੀ ਹੈ ਉਹ ਆਰਬੀਆਈ ਦੀ ਇੱਕ ਪਾਲਿਸੀ ਹੁੰਦੀ ਹੈ, ਮੋਨੀਟਰੀ ਪਾਲਿਸੀ।
ਜੀ।
ਆਰਬੀਆਈ ਉੱਨੀ ਸੌ ਚੌਂਤੀ ਆਰਬੀਆਈ ਐਕਟ ਦੇ ਦੌਰਾਨ ਬਣਿਆ ਸੀਗਾ। ਉਹਦੀ ਰਿਸਪੌਂਸਿਬਿਲਟੀ ਹੈਗੀ ਹੈ ਮੋਨੀਟਰੀ ਪਾਲਿਸੀ ਨੂੰ ਕੰਟਰੋਲ ਕਰਨਾ, ਤਾਂ ਕਿ ਜਿਹੜੀ ਦੇਸ਼ ਦੀ ਇਨਫਲੇਸ਼ਨ ਹੈਗੀ ਹੈ, ਦੇਸ਼ ਦੀ ਜਿਹੜੀ ਬਾਕੀ ਜਿਹੜੇ ਮੋਨੀਟਰੀ ਇੰਡੀਕੇਟਰਸ ਹੈਗੇ ਆ, ਕੰਟਰੋਲ ਦੇ ਵਿੱਚ ਰਹਿਣ।
ਜੀ।
ਤੇ ਫਿਰ ਗਵਰਨਮੈਂਟ ਆਰਬੀਆਈ ਨੂੰ ਇੱਕ ਪ੍ਰਪੋਜ਼ਲ ਭੇਜਦੀ ਹੈਗੀ ਵੀ ਇੰਨੀ ਕਰੰਸੀ ਆਪਾਂ ਛਾਪਣੀ ਹੈਗੀ ਹੈ, ਇਸ ਤਰ੍ਹਾਂ ਨੋਟ ਛਾਪਣੇ ਹੈਗੇ ਆ। ਮੰਨ ਲਓ ਕਿਸੇ ਨੇ ਹੁਣ ਇਸ ਸਮੇਂ ਇੰਡੀਆ ਜਿਹੜੇ ਨੋਟ ਹੈਗੇ ਇੱਕ ਰੁਪਇਆ, ਦੋ ਰੁਪਇਆ, ਪੰਜ ਰੁਪਇਆ, ਦਸ ਰੁਪਇਆ, ਵੀਹ ਰੁਪਇਆ, ਪੰਜਾਹ ਰੁਪਏ, ਸੌ ਰੁਪਏ, ਪੰਜ ਸੌ ਤੇ ਦੋ ਹਜ਼ਾਰ ਦੇ ਨੋਟ ਚੱਲ ਰਹੇ ਹੈਗੇ।
ਜੀ।
ਜੇ ਗਵਰਨਮੈਂਟ ਛਾਪਣਾ ਚਾਹੁੰਦੀ ਹੈਗੀ ਕੋਈ ਹੋਰ ਨੋਟ, ਮੰਨ ਲਓ ਕੱਲ੍ਹ ਨੂੰ ਪੰਜ ਹਜ਼ਾਰ ਦਾ ਨੋਟ ਛਾਪਣਾ ਚਾਹੁੰਦੀ ਹੈਗੀ, ਤਾਂ ਉਹਨੂੰ ਆਪਣੇ ਆਰਬੀਆਈ ਐਕਟ ਦੇ ਵਿੱਚ ਅਮੈਂਡਮੈਂਟ ਕਰਨੀ ਪਏਗੀ। ਤੇ ਛਪਦੇ ਕਿੱਥੇ ਹੈਗੇ ਨੋਟ? ਤੇ ਛਪਣ ਦੀ ਚਾਰ ਜਗ੍ਹਾਵਾਂ ਹੈਗੀਆਂ ਇੰਡੀਆ ਦੇ ਵਿੱਚ। ਜਿਹੜੀਆਂ ਇਹ ਜਗ੍ਹਾਵਾਂ ਹੈਗੀਆਂ, ਇੱਕ ਦਵਾਸ ਹੈਗੀ ਹੈ, ਇੱਕ ਨਾਸਿਕ ਹੈਗੀ ਹੈ, ਇੱਕ ਮਾਈਸੂਰੂ ਹੈਗੀ ਹੈ, ਇੱਕ ਸਾਲਬੋਨੀ ਹੈਗੀ ਹੈ। ਦੋ ਜਗ੍ਹਾਵਾਂ ਨੂੰ ਮਾਈਸੂਰ ਤੇ ਸਾਲਬਾਨੀ ਜਿਹੜੀ ਹੈਗੀ ਹੈ ਉਹ ਆਰਬੀਆਈ ਕੰਟਰੋਲ ਕਰਦੀ ਹੈਗੀ ਹੈ, ਤੇ ਬਾਕੀ ਦਵਾਸ ਤੇ ਨਾਸਿਕ ਵਾਲੀ ਹੈਗੀ ਹੈ ਇਹ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਪ੍ਰਾਈਵੇਟ ਲਿਮਟਿਡ ਕੰਪਨੀ ਹੈਗੀ ਹੈ। ਇਸ ਤਰ੍ਹਾਂ ਨਾਲ ਮਤਲਬ ਇਹ ਇੱਥੇ ਛਾਪੇ ਜਾਂਦੇ ਹੈਗੇ ਨੋਟ। ਜਿਹੜੇ ਆਪਣੇ ਇਹ ਕੁਆਇਨਸ ਹੈਗੇ ਆ ਉਹ ਵੀ ਇੰਡੀਆ 'ਚ ਚਾਰ ਜਗ੍ਹਾ ਤੇ ਮਿੰਟ ਕੀਤੇ ਜਾਂਦੇ ਹੈਗੇ ਆ। ਇੱਕ ਆਪਣੀ ਜਗ੍ਹਾ ਹੈਗੀ ਆ ਅਲੀਪੁਰ, ਸਾਊਥ ਕੋਲਕਾਤਾ ਦੇ ਵਿੱਚ ਹੈਗੀ ਹੈ ਇਹ। ਇੱਕ ਹੈਗੀ ਆ ਸੈਫਾਬਾਦ, ਇਹ ਆਪਣੇ ਹੈਦਰਾਬਾਦ ਦੇ ਨਜ਼ਦੀਕ ਹੈਗੀ ਹੈ। ਇੱਕ ਹੈਗੀ ਹੈ ਇਹ ਸਰਲਾਪੱਲੀ, ਇਹ ਹੈਦਰਾਬਾਦ ਦੇ ਕੋਲੇ ਹੈ ਵੀ। ਤੇ ਥਰਡ ਹੈਗੀ ਉੱਤਰ ਪ੍ਰਦੇਸ਼ ਦੇ ਵਿੱਚ ਨੋਇਡਾ ਦੇ ਵਿੱਚ। ਇਹ ਚਾਰ ਜਗ੍ਹਾ ਦੇ ਉੱਤੇ ਡਿਫਰੈਂਟ ਕੁਆਇਨਸ ਜਿਹੜੇ ਹੈਗੇ, ਚਾਹੇ ਉਹ ਦਸ ਪੈਸੇ, ਵੀਹ ਪੈਸੇ, ਪੰਜਾਹ ਪੈਸੇ ਜਾਂ ਇੱਕ ਰੁਪਿਆ, ਪੰਜ ਰੁਪਏ ਜਾਂ ਦਸ ਰੁਪਏ ਦਾ, ਵੀਹ ਰੁਪਏ ਦਾ ਕੁਆਇਨ ਹੈਗਾ, ਇਹ ਇਹਨਾਂ ਜਗ੍ਹਾ ਤੇ ਛਪਦਾ ਹੈ।
ਜੀ।
ਅੱਛਾ, ਇਹ ਤੁਸੀਂ ਦੱਸ ਦਿੱਤਾ ਕਿ ਕਰੰਸੀ ਜਿਹੜੀ ਹੈ ਇਹ ਕਿੱਥੇ ਛਪਦੀ ਹੈ ਜਾਂ ਫਿਰ ਕਿੱਥੇ ਇਹ ਕੋਇਨ ਜਿਹੜੇ ਨੇ ਉਹ ਤਿਆਰ ਕੀਤੇ ਜਾਂਦੇ ਨੇ ਜਾਂ ਪੇਪਰ ਬਿੱਲ ਦੀ ਕਰੰਸੀ ਜਿਹੜੀ ਹੈ ਉਹਦੀ। ਹੁਣ ਸੰਦੀਪ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਕਿਸੇ ਵੀ ਮੁਲਕ ਵਿੱਚ ਕਰੰਸੀ ਛਾਪਣ ਦੀ ਜਿਹੜੀ ਮਨਜ਼ੂਰੀ ਹੈ ਕੌਣ ਦਿੰਦਾ ਤੇ ਇਹ ਕਿੰਨੀ ਛਾਪੀ ਜਾ ਸਕਦੀ ਹੈ ਤੇ ਜਾਂਦੀ ਹੈ, ਕਿੰਨੇ ਸਮੇਂ ਬਾਅਦ ਇਹ ਛਾਪੀ ਜਾਂਦੀ ਹੈ, ਸਾਲ ਵਿੱਚ ਕਿੰਨੀ ਵਾਰੀ?
ਰਾਈਟ, ਇੱਕ ਰਾਈਟ, ਇਸ ਵਾਸਤੇ ਕੋਈ ਫਿਕਸ ਤੈਅ ਨਹੀਂ ਹੈਗਾ ਵੀ ਇੰਨੇ ਸਮੇਂ ਦੇ ਬਾਅਦ ਛਾਪਣਾ ਹੈਗਾ, ਇੰਨੀ ਕਰੰਸੀ ਛਾਪਣੀ ਹੈਗੀ ਹੈ।
ਜੀ।
ਇਸ ਵਾਸਤੇ ਜਿਹੜੀ ਗਵਰਨਮੈਂਟ ਹੈਗੀ ਹੈ, ਗਵਰਨਮੈਂਟ ਦੇਖਦੀ ਹੈਗੀ ਹੈ ਵੀ ਸਾਨੂੰ ਕਿੰਨੀ ਕਰੰਸੀ ਦੀ ਲੋੜ ਹੈਗੀ ਹੈ ਤੇ ਕਿੰਨੀ ਛਾਪਣੀ ਚਾਹੀਦੀ ਹੈਗੀ ਹੈ ਸਾਨੂੰ। ਤੇ ਫਿਰ ਗਵਰਨਮੈਂਟ ਜਿਹੜੇ ਹੁੰਦੀ ਹੈਗੀ ਹੈ, ਰਿਜ਼ਰਵ ਬੈਂਕ ਦੇ ਜਿਹੜੇ ਗਵਰਨਰ ਹੈਗੇ ਆ, ਉਹਨਾਂ ਕੋਲੇ ਪ੍ਰਪੋਜ਼ਲ ਜਾਂਦਾ ਹੈਗਾ, ਉਹ ਡਿਸਕਸ ਕਰਦੇ ਹੈਗੇ ਮੋਨਿਟਰੀ ਪਾਲਿਸੀ ਵਾਸਤੇ ਇਹ ਕਿਸ ਤਰ੍ਹਾਂ ਕੰਮ ਕਰੇਗਾ। ਉਹ ਵਾਪਸ ਆਪਣੇ ਜਿਹੜੇ ਰਿਵਿਊਜ਼ ਹੈਗੇ, ਕਮੈਂਟਸ ਹੈਗੇ ਫਾਈਲ ਦੇ ਉੱਤੇ, ਵਾਪਸ ਗਵਰਨਮੈਂਟ ਕੋਲ ਜਾਂਦੇ ਹੈਗੇ ਆ।
ਹੂੰ
ਜਦੋਂ ਗਵਰਨਮੈਂਟ ਨੂੰ ਮਨਜ਼ੂਰ ਕਰ ਦਿੰਦੀ ਹੈਗੀ ਹੈ ਤਾਂ ਉਸ ਤੋਂ ਬਾਅਦ ਫਿਰ ਉਹ ਫਾਈਲ ਵਾਪਸ ਆਰਬੀਆਈ ਕੋਲ ਜਾਂਦੀ ਹੈਗੀ ਹੈ ਤੇ ਆਰਬੀਆਈ ਉਸ ਨੂੰ ਛਾਪ ਦਿੰਦੀ ਹੈਗੀ ਹੈ ਨੋਟਾਂ ਨੂੰ। ਤੇ ਕੁਆਇਨਸ ਹੈਗੇ, ਜਿਵੇਂ ਦੱਸਿਆ ਹੈਗਾ, ਕੁਆਇਨਸ ਇੰਨੇ ਮੈਟਰ ਨਹੀਂ ਕਰਦੇ ਹੈ ਕਿਸੇ ਵੀ ਕੰਟਰੀ ਦੇ ਵਿੱਚ, ਪਰ ਉਹਨਾਂ ਨੂੰ ਗਵਰਨਮੈਂਟ ਇੱਕ ਲਿਮਿਟਡ ਤੌਰ ਤੇ ਆਪਣੇ ਆਪ ਹੀ ਮੰਨ ਕੇ ਵੀ ਆਪਾਂ ਇੰਨੇ ਕੁਆਇਨ ਛਾਪ ਦਿੰਦੇ ਆ, ਕਰ ਦਿੰਦੇ ਹੈਗੇ। ਸਿੱਧੂ ਸਾਹਿਬ, ਇੱਥੇ ਕੁਐਸਚਨ ਇੱਕ ਬਹੁਤ ਵਧੀਆ ਬਣਦਾ ਹੈ ਵੀ ਕੰਟਰੀ ਦੇ ਵਿੱਚ ਅਨਲਿਮਟਿਡ ਕੁਆਇਨ ਹੈ ਜਾਂ ਆਪਾਂ ਅਨਲਿਮਟਿਡ ਕਰੰਸੀ ਕਿਉਂ ਨਹੀਂ ਛਾਪ ਸਕਦੇ ਹੈਗੇ? ਮਤਲਬ ਇਹ ਕੁਐਸਚਨ ਬੜਾ ਜੈਨੂਇਨ ਕੁਐਸਚਨ ਮੈਨੂੰ ਲੱਗਦਾ ਹੈ, ਸਰੋਤੇ ਜਾਣਨਾ ਚਾਹੁੰਦੇ ਹੋਣਗੇ ਵੀ ਇੰਨੀ ਕਰੰਸੀ ਹੋ ਜਾਏ ਸਾਰੇ ਬੰਦੇ ਅਮੀਰ ਹੋ ਜਾਣ।
ਜੀ। ਆ
ਇਹ ਇਹ ਇੱਕ ਜੈਨੂਇਨ ਕੁਐਸਚਨ ਆਉਂਦਾ ਕਈ ਵਾਰ ਦਿਮਾਗ 'ਚ। ਜਦੋਂ ਮੈਂ ਵੀ ਛੋਟਾ ਸੀਗਾ ਜਾਂ ਮੈਨੂੰ ਇਹ ਪਾਲਿਸੀ ਬਾਰੇ ਨਹੀਂ ਪਤਾ ਸੀਗਾ ਤਾਂ ਮੇਰੇ ਦਿਮਾਗ 'ਚ ਬੜਾ ਆਉਂਦਾ ਸੀਗਾ ਵੀ ਯਾਰ ਨੋਟ ਹੀ ਹੈਗਾ, ਕਾਗਜ਼ ਹੀ ਹੈਗਾ, ਕਾਗਜ਼ ਛਾਪ ਦੋ, ਜਿੰਨਾ ਮਰਜ਼ੀ ਛਾਪ ਦੋ।
ਕਿਉਂਕਿ ਇਹ ਸੰਦੀਪ ਜੀ ਇਸ ਤਰ੍ਹਾਂ ਕਿ ਮੈਂ ਕਿ ਸੋਚਦਾ ਕਿ ਜਦੋਂ ਮਰਜ਼ੀ ਜਿਹੜੇ ਵੀ ਜਿਸ ਤਰ੍ਹਾਂ ਪੋਲੀਟੀਸ਼ੀਅਨ ਆਪਣੀ ਮਰਜ਼ੀ ਕਰਦੇ ਆ, ਜਿਹੜਾ ਮਰਜ਼ੀ ਲਾਅ ਦੇ ਵਿੱਚ ਅਮੈਂਡਮੈਂਟ ਕਰ ਲੈਂਦੇ ਆ, ਜਦੋਂ ਮੈਜੋਰਟੀ ਵਿੱਚ ਸਰਕਾਰ ਹੁੰਦੀ ਹੈ, ਇਹ ਜਿੰਨੇ ਡਾਲਰ ਜਾਂ ਰੁਪਈਏ ਛਾਪਣੇ ਜਦੋਂ ਮਰਜ਼ੀ ਛਾਪ ਲੈਣ, ਟਰੱਕਾਂ ਦੇ ਟਰੱਕ।
ਹਾਂ
ਕਈ ਵਾਰੀ ਪੋਲੀਟੀਸ਼ੀਅਨ ਕਹਿੰਦੇ ਜੀ ਟਰੱਕ ਭਰ ਭਰ ਕੇ ਆਉਣਗੇ ਦਿੱਲੀ ਤੋਂ PUNJAB ਨੂੰ, ਤਾਂ ਮੈਂ ਕਿਹਾ ਕਿ ਸ਼ਾਇਦ ਇਹ ਛਾਪ ਦੇ PUNJAB ਵਿੱਚ ਆਉਣਗੇ।
ਹਾਂ
You know, I don't know, I have no any idea. So ਜਿਸ ਕਰਕੇ ਮੈਂ ਸੋਚਿਆ ਮੈਂ ਜਰਨਲਿਸਟ ਨੂੰ, ਕੈਨੇਡੀਅਨ, ਔਰ ਆਪਣੇ PUNJAB ਨਾਲ ਮੈਨੂੰ ਪਿਆਰ ਮੋਹ ਮੁਹੱਬਤ ਆ, ਮੈਨੂੰ ਦੇਸ਼ ਦੇ ਨਾਲ ਸਤਿਕਾਰ ਆ।
ਰਾਈਟ, ਬਹੁਤ ਵਧੀਆ ਜੀ।
ਸੋ ਜਿਸ ਕਰਕੇ ਮੈਂ ਜਾਣ ਜਾਣਨਾ ਚਾਹੁੰਦਾ ਸੀਗਾ ਕਿ ਤੁਹਾਡੇ ਤੋਂ ਪੁੱਛਿਆ ਜਾਵੇ ਆਪ ਜੀ ਤੋਂ ਕਿ ਇਹ ਜਿਹੜੀ ਕਰੰਸੀ ਜਿਹੜੀ ਕਿਵੇਂ ਕਿਸ ਤਰ੍ਹਾਂ ਛਾਪੀ ਜਾਂਦੀ ਹੈ ਅਤੇ ਕੌਣ ਮਨਜ਼ੂਰੀ ਦਿੰਦਾ ਹੈ ਅਤੇ ਕਿੰਨੀ ਤੁਸੀਂ ਛਾਪ ਸਕਦੇ ਹੋ। ਨਹੀਂ ਤਾਂ ਆਪਣੀ ਮਰਜ਼ੀ ਨਾਲ ਤੁਸੀਂ ਜਿੰਨੀ ਮਰਜ਼ੀ ਛਾਪ ਲਓ, ਜੇ ਇੰਨੀ ਛਾਪ ਲਓ ਤਾਂ ਫਿਰ ਮੇਰੇ ਖਿਆਲ ਕਿ ਉਹਦੀ ਵੈਲਿਊ ਵੀ ਮਾਰਕੀਟ ਵਿੱਚ ਉਹ ਨਹੀਂ ਰਹਿਣੀ ਕੁਝ।
ਐਗਜ਼ੈਕਟਲੀ ਐਗਜ਼ੈਕਟਲੀ ਤੁਸੀਂ ਦੇਖੋਗੇ ਜਦੋਂ ਵਰਲਡ ਵਾਰ ਟੂ ਹੋਈ ਸੀਗੀ ਤਾਂ ਜਰਮਨੀ ਨੇ ਅਨਲਿਮਟਿਡ ਕਰੰਸੀ ਛਾਪਤੀ ਸੀਗੀ ਆਪਣੇ ਸੋਲਜਰ ਨੂੰ ਪੇ ਕਰਨ ਵਾਸਤੇ।
ਅੱਛਾ, ਉਹਨਾਂ ਆਪਣੀ ਮਰਜ਼ੀ ਨਾਲ ਛਾਪ ਦਿੱਤੀ।
ਤਾਂ ਉਸ ਸਮੇਂ ਉਹਨਾਂ ਦੇ, ਹਾਂ, ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਸੀਗੇ ਤਾਂ ਉਹਨਾਂ ਨੇ ਛਾਪਤੀ। ਉਦੋਂ ਉਹਦੀ ਜਿਹੜੀ ਇੱਕ ਡਾਲਰ ਦੀ ਜਿਹੜੀ ਕੀਮਤ ਸੀਗੀ ਉਹ ਇਹ ਮੰਨ ਲਓ ਦਸ ਮਿਲੀਅਨ ਜਰਮਨ ਉਹਦੇ ਕਰੰਸੀ ਦੇ ਬਰਾਬਰ ਹੋ ਗਈ ਸੀਗੀ। Same thing happened with Zimbabwe, same thing happened with Venezuela also. ਇਹਨਾਂ ਕਰਕੇ ਇਹਨਾਂ ਸਾਰੀ ਕਰੰਸੀ ਜਿਹੜੀ ਡੁੱਬ ਗਈ ਹੈਗੀ ਤੇ ਦੇਸ਼ ਦੀ ਇਕਨੋਮੀ ਜਿਹੜੀ ਸਥਿਤੀ ਸੀ ਉਹ ਵਿਗੜ ਗਈ।
ਜੀ।
ਰੀਜ਼ਨ ਇਹ ਹੈਗਾ ਅਨਲਿਮਿਟਿਡ ਕਿਉਂ ਨਹੀਂ ਆਪਾਂ ਛਾਪ ਸਕਦੇ ਹੈਗੇ? It depends on various factors. One is the export import, another is the demand and supply, second is the R B I reserves, right, third is the inflation. ਇਹ ਸਾਰੇ ਫੈਕਟਰਸ ਦੇਖ ਕੇ ਹੀ ਕਰੰਸੀ ਛਾਪੀ ਜਾਂਦੀ ਹੈਗੀ। ਮੈਂ ਇੱਕ ਛੋਟੀ ਐਗਜ਼ਾਮਪਲ ਦਿੰਦਾ ਬਹੁਤ ਹੀ ਸਧਾਰਨ ਤਰੀਕੇ ਨਾਲ, ਤਾਂ ਕਿ ਆਪਾਂ ਨੂੰ ਸਮਝ ਲੱਗ ਜਾਏ ਵੀ ਕਿਉਂ ਆਪਾਂ ਅਨਲਿਮਿਟਿਡ ਕਰੰਸੀ ਨਹੀਂ ਛਾਪ ਸਕਦੇ ਤੇ ਅਨਲਿਮਿਟਿਡ ਕਰੰਸੀ ਇਕਨੋਮੀ ਵਾਸਤੇ ਵਧੀਆ ਨਹੀਂ ਹੈਗੀ।
ਹੂੰ ਹੂੰ
ਮੰਨ ਲਓ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ, ਇੱਕ ਪਿੰਡ ਲੈ ਲੈਂਦੇ ਹੈਗੇ। ਇੱਕ ਪਿੰਡ ਦੇ ਵਿੱਚ ਅਹ ਹਜ਼ਾਰ ਬੋਰੀ ਹੈਗੀ ਹੈ ਕਣਕ ਦੀ ਤੇ ਇੱਕ ਬੋਰੀ ਜਿਹੜੀ ਹੈਗੀ ਹੈ ਉਹ ਹਜ਼ਾਰ ਰੁਪਏ ਦੀ ਹੈਗੀ ਹੈ।
ਹੂੰ ਹੂੰ
ਹੁਣ ਸਰਪੰਚ ਕੀ ਕਹਿੰਦਾ, ਬੋਰੀ ਤਾਂ ਲਿਮਟਿਡ ਹੈਗੀ ਇੱਕ
ਜੀ,
ਆਪਾਂ ਸਾਰਿਆਂ ਨੂੰ ਮਤਲਬ ਅਮੀਰ ਕਰ ਦਿੰਦੇ ਹੈਗੇ, ਆਪਾਂ ਸਾਰਿਆਂ ਨੂੰ ਨਾ ਮਤਲਬ ਦੋ ਦੋ ਹਜ਼ਾਰ ਰੁਪਏ ਦਿੰਦੇ ਜਾਂ ਪੰਜ ਪੰਜ ਹਜ਼ਾਰ। ਹੁਣ ਲੋਕਾਂ ਕੋਲ ਪੰਜ ਪੰਜ ਹਜ਼ਾਰ ਰੁਪਏ ਆ ਗਿਆ ਹੈਗਾ, ਕਿਉਂਕਿ ਉਹ ਡਿਮਾਂਡ ਜ਼ਿਆਦਾ ਹੋ ਗਈ, ਲੋਕ ਉਹਨੂੰ ਖਰੀਦਣ ਦੀ ਕੋਸ਼ਿਸ਼ ਕਰਨਗੇ। ਤੇ ਜਿਹੜੀ ਕਣਕ ਦਾ ਰੇਟ ਹੋਏਗਾ, ਜਿਹੜਾ ਇੱਕ ਪਹਿਲਾਂ ਹਜ਼ਾਰ ਰੁਪਏ ਸੀਗਾ, ਉਹ ਪੰਜ ਹਜ਼ਾਰ ਰੁਪਏ ਹੋ ਜਾਏਗਾ, ਕਿਉਂਕਿ ਲਿਮਟਿਡ ਸਪਲਾਈ ਹੈਗੀ, ਚਾਹੀਦੀ ਸਾਰਿਆਂ ਨੂੰ ਹੈਗੀ ਹੈ। ਤਾਂ ਇਸ ਹਿਸਾਬ ਨਾਲ ਇਨਫਲੇਸ਼ਨ ਵੱਧ ਜਾਂਦੀ ਹੈਗੀ। ਇਨਫਲੇਸ਼ਨ ਨਾ ਵਧੇ, ਕੰਟਰੋਲ 'ਚ ਰਵੇ। ਜਦੋਂ ਇਨਫਲੇਸ਼ਨ ਦਸ ਤੋਂ ਉੱਪਰ ਵੱਧ ਜਾਂਦੀ, ਉਹਨੂੰ ਅਸੀਂ ਹਾਈਪਰ ਇਨਫਲੇਸ਼ਨ ਕਹਿੰਦੇ ਹੈਗੇ ਆ।
ਜੀ।
Hyper inflation is bad for any country, any economy. ਤੇ ਉਸ ਦੇ ਵਾਸਤੇ ਜੇ ਆਰਬੀਆਈ ਹੈਗਾ, ਹਰ ਤਿਮਾਹੀ ਤੇ ਹਰ ਛੇ ਮਹੀਨਿਆਂ ਬਾਅਦ ਆਪਣੀ ਮੋਨੀਟਰੀ ਪਾਲਿਸੀ ਨੂੰ ਰਿਵਿਊ ਕਰਦਾ ਹੈ, ਤੇ ਇਸ ਕਰਕੇ ਅਨਲਿਮਟਿਡ ਕਰੰਸੀ ਨੂੰ ਕੋਈ ਵੀ ਕੰਟਰੀ ਨਹੀਂ ਛਾਪ ਸਕਦੀ ਹੈਗੀ, ਨਾ ਹੀ ਉਹਦੀ ਜਿਹੜੀ ਫਿਜ਼ੀਕਲ ਜਾਂ ਮੋਨੀਟਰੀ ਹਾਲਤ ਹੈ ਉਸ ਵਾਸਤੇ ਉਹ ਇੱਕ ਹੈਲਦੀ ਵੇ ਹੈਗਾ।
ਆਈ ਸੀ। ਕਿਉਂਕਿ ਸਾਡੇ ਹੁਣ ਆਰਥਿਕ ਮੰਦਵਾੜਾ ਸਾਡੇ ਕੈਨੇਡਾ ਵਿੱਚ, ਅਮਰੀਕਾ ਵਿੱਚ, ਬਹੁਤ ਸਾਰੇ ਦੇਸ਼ਾਂ ਵਿੱਚ ਬਹੁਤ ਵੱਡੀ ਪ੍ਰੋਬਲਮ ਚੱਲ ਰਹੀ ਹੈ। ਜੌਬਸ ਨਹੀਂ ਮਿਲ ਰਹੀਆਂ, ਲੋਕਾਂ ਕੋਲ ਪੈਸਾ ਨਹੀਂ ਹੈ ਔਰ ਲੋਕਾਂ ਦੀ ਬਹੁਤ ਬੁਰੀ ਮੰਦੀ ਹਾਲਤ ਹੋਈ ਹੈ ਅਤੇ ਲੋਕ ਜਿਹੜੇ ਨੇ ਬੜੇ ਪਛਤਾ ਰਹੇ ਨੇ।
ਜੀ
ਇਨਵੈਸਟਮੈਂਟ ਜਿਹਨਾਂ ਨੇ ਕੀਤਾ ਸੀ, ਪੈਸਾ ਤਬਾਹ ਹੋ ਚੁੱਕਾ। ਤਾਂ ਤੁਸੀਂ ਜਾਣਦੇ ਹੋ ਕਿ ਮੁਹੰਮਦ ਤੁਗਲਕ ਨੇ ਉਹ ਚਮੜੇ ਦੇ ਪੈਸੇ ਚਲਾਤੇ ਸੀ, ਤਾਂ ਯਾਦ ਹੋਣਾ ਆਪ ਜੀ ਨੂੰ।
ਹਾਂ ਜੀ,
ਤਾਂ ਮੈਂ ਕੋਈ ਐਸਾ ਦੇਸ਼ ਦਾ ਐਸਾ ਰਾਜਾ ਆ ਜਾਵੇ ਤਾਂ ਉਹ ਜਦੋਂ ਮਰਜ਼ੀ ਕਰੰਸੀ ਦੀ ਮਰਜ਼ੀ ਛਾਪ ਦੇਵੇ, ਜਿਵੇਂ ਸਾਡੇ ਸਤਿਕਾਰਯੋਗ ਟਰੂਡੋ ਸਾਹਿਬ ਨੇ ਇਹ ਆਪਣੀ ਮਰਜ਼ੀ ਨਾਲ ਪਾਲਿਸੀ ਤਿਆਰ ਕਰਦੇ ਨੇ।
ਜੀ
ਮੈਂ ਕਿਹਾ ਸ਼ਾਇਦ ਇਹ ਵੀ ਆਪਣੀ ਮਰਜ਼ੀ ਨਾਲ ਆਰਥਿਕ ਮੰਦਵਾੜੇ ਨੂੰ ਖਤਮ ਕਰਨ ਲਈ ਰਾਤੋਂ ਰਾਤ ਕਰੰਸੀ ਛਾਪ ਦਊਗਾ ਵੋਟਾਂ ਲੈਣ ਲਈ। <laughs> ਬਸ ਕੁਝ ਵੀ ਕਰ ਸਕਦੇ ਇਹ ਲੋਕ।
ਹਾਂ,
ਹਾਂਜੀ
ਪਰ ਪਰ ਡੈਮੋਕ੍ਰੇਸੀ ਦਾ ਇੱਕ ਅੱਛੀ ਗੱਲ ਇਹ ਹੈ ਕਿ ਡੈਮੋਕ੍ਰੇਸੀ ਦੇ ਵਿੱਚ ਕੁਛ ਨਾ ਚੈੱਕ ਐਂਡ ਬੈਲੈਂਸ,
ਜੀ
ਕਿਉਂਕਿ ਇਹ ਚੈੱਕ ਬੈਲੈਂਸਸ ਚਾਹੇ ਉਹ ਗਵਰਨਮੈਂਟ 'ਚ ਹੋਣ, ਚਾਹੇ ਮਤਲਬ ਇੰਡੀਆ 'ਚ ਤਾਂ ਮਤਲਬ ਚੈੱਕ ਬੈਲੈਂਸਸ ਹੈਗੇ ਆ।
ਜੀ।
ਤਾਂ ਕਰਕੇ ਅਨਲਿਮਟਿਡ ਜਿਹੜੀ ਪਾਵਰ ਹੈਗੀ ਨਾ, ਇਹ ਆਖਿਆ ਜਾਂਦਾ ਹੈਗਾ power corrupts and absolute power corrupts absolutely.
ਜੀ।
ਤਾਂ ਜੇ ਐਬਸੋਲੂਟ ਪਾਵਰ ਆ ਜਾਂਦੀ ਨੇ ਕਿਸੇ ਵੀ ਰਾਜਨੇਤਾ ਕੋਲ ਆ ਜਾਏ, ਰਾਜੇ ਕੋਲ ਆ ਜਾਏ, ਕਿਸੇ ਕੋਲ ਆ ਜਾਏ, ਉਹ ਉਹਨੂੰ ਆਪ ਕੁਦਰਤ ਤੇ ਡਿਕਟੇਟਰ ਬਣਾ ਦਿੰਦੀ ਹੈਗੀ ਹੈ। ਡੈਮੋਕ੍ਰੇਸੀ ਦੀ ਬਿਊਟੀ ਇਹ ਹੈਗੀ ਹੈ ਵੀ ਉਸ ਚੈੱਕ ਬੈਲੈਂਸਸ ਹੈਗੇ ਆ, ਉਸ ਕਿੰਤੂ ਪਰੰਤੂ ਕਰਨ ਵਾਲੇ ਹੈਗੇ ਆ, ਉਸ ਦੱਸਣ ਵਾਲੇ ਹੈਗੇ ਆ ਵੀ ਇਹ ਇੱਥੇ ਰੁਕਣਾ ਹੈਗਾ, ਇਤਨੀ ਕਰੰਸੀ ਛਾਪਣੀ ਹੈਗੀ, ਇੰਨੀ ਕਰੰਸੀ ਨਹੀਂ ਛਾਪਣੀ ਹੈਗੀ।
ਹੂੰ ਹੂੰ
ਤਾਂ ਮੈਨੂੰ ਲੱਗਦਾ ਹੈਗਾ same should be in Canada also, ਵੀ ਇਸ ਤਰ੍ਹਾਂ ਨਾਲ ਨਹੀਂ ਹੋਏਗਾ, ਕਿਉਂਕਿ ਕੈਨੇਡਾ ਵੀ ਇੱਕ ਡੈਮੋਕ੍ਰੈਟਿਕ ਕੰਟਰੀ ਹੈਗੇ।
ਜੀ। ਸਰ ਜੀ, ਤੁਸੀਂ I R S officer ਰਹੇ ਹੋ, ਤੁਸੀਂ ਖੁਦ ਆਪ ਵੀ ਇਹ ਪੇਪਰ ਨੋਟ ਛਪਦੇ ਜਿਸ ਜਗ੍ਹਾ ਤੇ ਕਦੇ ਆਪ ਜੀ ਨੂੰ ਵੀ ਮੌਕਾ ਮਿਲਿਆ ਵੇਖਣ ਦਾ?
ਨਹੀਂ ਸਰ, ਇਹ ਇਸ ਜਗ੍ਹਾ ਦੇ ਵਿੱਚ ਬਹੁਤ ਹੀ ਹਾਈ ਸਿਕਿਉਰਿਟੀ ਜ਼ੋਨ ਹੁੰਦਾ ਹੈਗਾ, ਹਰ ਕਿਸੇ ਨੂੰ ਇੱਥੇ ਨਹੀਂ ਜਾਇਆ ਜਾਂਦਾ।
ਹੂੰ
ਇਸ ਦੇ ਵਿੱਚ ਸਿਰਫ ਤੇ ਸਿਰਫ ਜਿਹੜੇ ਆਰ ਬੀ ਆਈ ਦੇ ਜਿਹੜੀ ਆਫੀਸਰਸ ਹੁੰਦੇ ਆ ਉਹ ਜਾ ਸਕਦੇ ਹੈਗੇ ਆ, ਜਾਂ ਜਿਹੜੇ ਲੋਕ ਛਾਪਦੇ ਹੈਗੇ ਆ, ਜਿਨ੍ਹਾਂ ਕੋਲ ਇਹ ਆਰਟ ਹੈਗਾ, ਕਿਉਂਕਿ ਇਹ ਦਾ ਨੋਟ ਬਣਦਾ ਹੈਗਾ, ਨੋਟ ਵੀ ਇੱਕ ਸਪੈਸੀਫਿਕ ਤਰੀਕੇ ਨਾਲ ਬਣਦਾ ਹੈਗਾ ਤਾਂ ਕਿ ਇਹਦੀ ਲੌਂਜੀਵਿਟੀ ਬਣੀ ਰਵੇ, ਇੱਕ ਸਪੈਸੀਫਿਸਿਟੀ ਬਣਨੀ ਬਣੀ ਰਵੇ। ਤੇ ਇਹਦੇ ਵਿੱਚ ਇੰਨੇ ਜ਼ਿਆਦਾ ਜਿਹੜੇ ਕਹਿ ਸਕਦੇ ਆ ਕਿਊਜ਼ ਹੁੰਦੇ ਹੈਗੇ ਆ ਜਿਨ੍ਹਾਂ ਨੂੰ ਪ੍ਰੋਪਰ ਤਰੀਕੇ ਨਾਲ ਉਹਨੂੰ ਮੈਨੇਜ ਕੀਤਾ ਜਾ ਸਕੇ, ਤਾਂ ਉਸ ਪ੍ਰੈਸ ਦੇ ਵਿੱਚ ਹਰ ਕੋਈ ਨਹੀਂ ਜਾ ਸਕਦਾ ਹੈਗਾ, ਨਾ ਹੀ ਕਿਸੇ ਨੂੰ ਮਤਲਬ ਤਰੀਕੇ
ਆ ਨਾਟ ਈਵਨ ਕਿ ਦੇਸ਼ ਦਾ ਪ੍ਰਾਈਮ ਮਿਨਿਸਟਰ ਜਾਂ ਰਾਸ਼ਟਰਪਤੀ, ਉਹ ਵੀ ਨਹੀਂ ਉਸ ਬਿਲਡਿੰਗ ਵਿੱਚ ਐਂਟਰ ਕਰ ਸਕਦਾ, ਐਂਟਰੀ ਹੋ ਸਕਦੀ ਉਹਦੀ।
ਆ Prime Minister Prime Minister and President ਜਿਹੜੇ ਹੈਗੇ, they have a different powers, right? They can with the permission of the R B I and they can request, but ਜੇ ਕੋਈ ਆਮ ਐਮਪੀ ਆਖੇ ਜਾਂ ਕੋਈ ਆਮ ਐਮਐਲਏ ਆਖੇ ਤਾਂ ਉਹ ਵੀ ਨਹੀਂ ਜਾ ਸਕਦੇ ਹੈ।
ਆਈ ਸੀ। ਹੁਣ ਅਸੀਂ ਗੱਲ ਕਰਦੇ ਕਰੰਸੀ ਅੱਗੇ ਬੈਂਕਾਂ ਤੇ ਲੋਕਾਂ ਵਿੱਚ ਕਿਸ ਤਰ੍ਹਾਂ ਪਹੁੰਚਦੀ ਹੈ।
ਰਾਈਟ, ਜਿਹੜੀ ਕਰੰਸੀ ਹੈਗੀ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਕਿ ਕਰੰਸੀ ਦਾ ਰੂਪ ਹੈਗਾ ਨਾ ਪਿਛਲੇ ਵੀਹ ਸਾਲਾਂ 'ਚ ਚੇਂਜ ਹੋ ਚੁੱਕਿਆ ਹੈਗਾ।
ਜੀ
Currency from coins and from ਤੁਹਾਡੇ ਜਿਹੜੇ ਨੋਟ ਹੈਗੇ ਆ ਉਹ ਤੋਂ ਹਟ ਕੇ ਇਲੈਕਟ੍ਰੋਨਿਕ ਕਰੰਸੀ ਆ ਗਈ ਹੈ। ਆਪਾਂ ਸਾਰੇ ਜਿਹੜੇ ਹੈਗੇ ਬੈਂਕ ਵਿੱਚ ਤੁਸੀਂ ਆਪਣੇ ਨੈਟ ਬੈਂਕਿੰਗ ਹੋ ਰਹੀ ਹੈਗੀ ਹੈ, ਸਾਡਾ ਸਭ ਕੁਝ ਜਿਹੜਾ ਚੱਲ ਰਿਹਾ ਹੈਗਾ, ਇਹ ਇੱਕ ਅਲੱਗ ਤਰ੍ਹਾਂ ਦਾ ਚੀਜ਼ਾਂ ਹੈਗੀਆਂ ਜਿਹੜੀਆਂ ਇਮੀਡੀਏਟਲੀ ਆਪਾਂ ਦੇਖ ਰਹੇ ਹੈਗੇ। ਟ੍ਰਾਂਜੀਸ਼ਨ ਹੈਗੀ ਜਿਹੜੀ ਆਪਾਂ ਇੰਡੀਆ 'ਚ ਅਸੀਂ ਵੀਹ ਪੱਚੀ ਸਾਲ ਤੋਂ ਹੀ ਦੇਖ ਰਹੇ ਹਾਂ, ਉਸ ਤੋਂ ਪਹਿਲਾਂ ਨਹੀਂ ਸੀਗਾ, ਚਾਹੇ ਐਨ ਐਫ ਟੀ ਹੋਵੇ, ਐਨ ਈ ਐਫ ਟੀ ਹੋਵੇ ਜਾਂ ਬਾਕੀ ਚੀਜ਼ਾਂ ਹੋਣ।
ਜੀ
ਤਾਂ ਆਪਾਂ ਇਹ ਕਹਿ ਸਕਦੇ ਹੈਗੇ ਆ ਵੀ ਜਦੋਂ ਆਰ ਬੀ ਆਈ ਨੂੰ ਪਰਮਿਸ਼ਨ ਮਿਲ ਗਈ ਹੈ ਕਿ ਤੁਸੀਂ ਨੋਟ ਛਾਪ ਦਿਓ, ਤਾਂ ਛਾਪਣ ਤੋਂ ਬਾਅਦ ਆਰ ਬੀ ਆਈ ਦੀ ਰਿਸਪੌਂਸਿਬਿਲਿਟੀ ਰਹਿੰਦੀ ਹੈਗੀ ਹੈ ਬੈਂਕਸ ਨੂੰ ਕਿਸ ਤਰ੍ਹਾਂ ਡਿਸਟ੍ਰੀਬਿਊਟ ਕਰਨਾ ਹੈਗਾ, ਕਿਸ ਤਰ੍ਹਾਂ ਬੈਂਕਾਂ ਨੂੰ ਦੇਣਾ ਹੈਗਾ, ਕਿਉਂਕਿ ਬੈਂਕ ਵੀ ਅੱਗੇ ਅਲੱਗ-ਅਲੱਗ ਤਰ੍ਹਾਂ ਦੇ ਆਉਂਦੇ ਹੈਗੇ। ਨੰਬਰ ਵਨ ਬੈਂਕ ਆਉਂਦੇ ਹੈਗੇ ਜੇ ਗਵਰਨਮੈਂਟ ਬੈਂਕ ਹੈਗੇ ਆ, ਦੂਸਰੇ ਹੈਗੇ ਪ੍ਰਾਈਵੇਟ ਹੈਗੇ ਆ, ਥਰਡ ਹੈਗੇ ਸੈਮੀ ਪ੍ਰਾਈਵੇਟ ਹੈਗੇ ਆ, ਫੋਰਥ ਜਿਹੜੇ ਆਉਂਦੇ ਹੈਗੇ ਆ ਉਹ ਗ੍ਰਾਮੀਣ ਬੈਂਕਸ ਹੈਗੇ ਆ ਇੰਡੀਆ ਵਿੱਚ। ਇਹ ਚਾਰ ਲੈਵਲਸ ਹੈਗੇ ਆ ਇੰਡੀਆ ਦੇ ਵਿੱਚ, ਕਿਸ ਨਾਲ ਕਿੰਨੀ ਕਰੰਸੀ ਡਿਸਟ੍ਰੀਬਿਊਟ ਕਰਨੀ ਹੈ, ਕਿਸ ਤਰ੍ਹਾਂ ਜਾਏਗੀ, ਕਿੰਨੀ ਨੀਡ ਹੈਗੀ ਹੈ, ਫਿਰ ਉਹ ਆਰ ਬੀ ਆਈ ਡਿਸਾਈਡ ਕਰਦੇ ਹੈ ਵੀ ਮੋਨਿਟਰੀ ਪਾਲਿਸੀ ਹੈਗੀ ਹੈ। ਤੇ ਉਸ ਸਮੇਂ ਇਹ ਵੀ ਦੇਖਿਆ ਜਾਂਦਾ ਹੈ ਕਿ ਉਸ ਬੈਂਕ ਦੀ ਫਾਈਨੈਂਸ਼ੀਅਲ ਤੇ ਫਿਜ਼ੀਕਲ ਜਿਹੜੀ ਹੈਲਥ ਹੈਗੀ ਹੈ ਉਹ ਕਿਸ ਤਰ੍ਹਾਂ ਦੀ ਹੈਗੀ ਹੈ, ਕਿਉਂਕਿ ਜਿੰਨੀ ਉਹ ਕਰੰਸੀ ਲੈਂਦੇ ਹੈਗੇ ਉਸ ਦੇ ਬੈਕ ਦੇ ਵਿੱਚ ਉਹਨੂੰ ਕੁਝ ਅਮਾਉਂਟ ਆਰ ਬੀ ਆਈ ਨਾਲ ਜਮ੍ਹਾਂ ਕਰਾਉਣੀ ਪੈਂਦੀ ਹੈ। ਹਰ ਇੱਕ ਬੈਂਕ ਦੀ ਬੈਂਕਿੰਗ ਪਾਲਿਸੀ ਹੈਗੀ ਹੈ, ਤਾਂ ਉਸ ਨਾਲ ਆਪਾਂ ਰੈਪੋ ਰੇਟ ਹੈਗਾ, ਬਾਕੀ ਸਾਰੀ ਚੀਜ਼ਾਂ ਵੀ ਡਿਸਾਈਡ ਹੁੰਦੀ ਹੈ ਮੋਨਿਟਰੀ ਪਾਲਿਸੀ ਜਿਹੜੀ ਕਰਦੀ ਹੈਗੀ ਹੈ। ਤਾਂ ਜਿਸ ਤਰ੍ਹਾਂ ਉਹਨੂੰ ਪਰਮਿਸ਼ਨ ਮਿਲ ਗਈ ਹੈ ਬੈਂਕ।
ਆ ਮਾਫ ਕਰਨਾ, ਸਾਡੀ ਲਾਈਨ ਡਿਸਕਨੈਕਟ ਹੋ ਗਈ ਔਰ ਅਸੀਂ ਵਾਪਸ ਆਏ, ਸਾਡੇ ਪਾਸ ਕੁਝ ਹੋਰ ਸਵਾਲ ਜਿਹੜੇ ਕਿ ਅਸੀਂ ਕਰਾਂਗੇ। ਇਸ ਵੇਲੇ ਅਸੀਂ ਗੱਲਬਾਤ ਕਰ ਰਹੇ ਹਾਂ ਆਪਣੇ ਭਾਰਤ ਵਤਨ ਤੋਂ ਸੰਦੀਪ ਜੋਤ I R S ਅਫਸਰ ਸਾਹਿਬਾਨ ਦੇ ਨਾਲ, ਜੋ ਕਿ ਜਾਣਕਾਰੀ ਦੇ ਰਹੇ ਨੇ ਕਰੰਸੀ ਬਾਰੇ। ਕਰੰਸੀ ਜਿਹੜੀ ਹੈ ਕਿਵੇਂ ਛਪਦੀ ਹੈ ਔਰ ਕਰੰਸੀ ਜਿਹੜੀ ਹੈ ਕਿਸ ਤਰ੍ਹਾਂ ਛਪਾਈ ਜਾਂਦੀ ਹੈ ਦੇਸ਼ ਦੇ ਵਿੱਚ, ਅੱਜ ਸਾਲ ਵਿੱਚ ਕਿੰਨੀ ਵਾਰੀ ਛਪਦੀ ਹੈ ਔਰ ਤੁਸੀਂ ਕਿੰਨੀ ਦੇਸ਼ ਜਿਹੜੀ ਹੈ ਕਰੰਸੀ ਨੂੰ ਛਾਪ ਸਕਦਾ ਹੈ।
ਔਰ ਛਾਪ ਕੇ ਕਿਵੇਂ ਇਹ ਬੈਂਕਾਂ ਦੇ ਵਿੱਚ ਜਾਂਦੀ ਹੈ ਤੇ ਪਬਲਿਕ ਵਿੱਚ ਜਾਂਦੀ ਹੈ। ਇਹ ਸਾਡਾ ਇੰਟਰਸਟਿੰਗ ਟੌਪਿਕ ਅਤੇ ਇਹ ਸਾਡਾ ਪ੍ਰੋਗਰਾਮ ਜਿਹੜਾ ਹੈ ਕੰਟੀਨਿਊ ਚੱਲਦਾ ਰਹੇਗਾ ਔਰ ਇੱਕ ਦੋ ਸਵਾਲ ਬਾਕੀ ਨੇ, ਅਸੀਂ ਵਾਪਸ ਆ ਰਹੇ ਹਾਂ। ਔਰ ਤੁਹਾਨੂੰ ਸਾਡਾ ਇਹ ਸੈਗਮੈਂਟ ਕਿਵੇਂ ਲੱਗਾ, ਤੁਸੀਂ ਕਾਲ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਕਿ ਅਸੀਂ ਜਦੋਂ ਇਹੋ ਜਿਹੇ ਪ੍ਰੋਗਰਾਮ ਲੈ ਕੇ ਆਉਂਦੇ ਹਾਂ ਤਾਂ ਅਸੀਂ ਤੁਹਾਡੀ ਫੀਡਬੈਕ ਚਾਹੁੰਦੇ ਹੁੰਦੇ ਆ ਕਿ ਜਿਹੜੇ ਅਸੀਂ ਪ੍ਰੋਗਰਾਮ ਪੇਸ਼ ਕਰਦੇ ਹਾਂ ਇਹਨਾਂ ਨੂੰ ਕੋਈ ਫਾਇਦਾ ਹੈ। ਹੋ ਸਕਦਾ ਤੁਹਾਡੇ ਕੋਲ ਆਲਰੇਡੀ ਜਾਣਕਾਰੀ ਹੋਵੇ, ਅਸੀਂ ਟਾਈਮ ਤੁਹਾਡਾ ਵੇਸਟ ਕਰਦੇ ਹੋਈਏ। ਕਾਲ ਜ਼ਰੂਰ ਕਰਿਆ ਕਰੋ। ਕਾਲ ਕਰਨ ਦੇ ਨਾਲ ਸਾਨੂੰ ਊਰਜਾ, ਸਾਨੂੰ ਸ਼ਕਤੀ, ਸਾਨੂੰ ਕੁਝ ਜਾਣਕਾਰੀ ਮਿਲਦੀ ਆ ਕਿ ਸਾਡੇ ਜਿਹੜੇ ਸੁਣਨ ਵਾਲੇ ਸਰੋਤੇ ਆ ਕਿ ਜੋ ਅਸੀਂ ਪੇਸ਼ ਕਰ ਰਹੇ ਆ ਉਹ ਤੁਹਾਡੇ ਵਾਸਤੇ ਉਹਨਾਂ ਗੱਲਾਂ ਦਾ ਫਾਇਦਾ ਹੈ ਜਾਂ ਟਾਈਮ ਵੇਸਟ ਅਸੀਂ ਕਰ ਰਹੇ ਹਾਂ। ਅਸੀਂ ਨਹੀਂ ਚਾਹੁੰਦੇ ਕਿਸੇ ਵੀ ਇਨਸਾਨ ਦਾ ਕੀਮਤੀ ਵਕਤ ਜਿਹੜਾ ਹੈ ਉਹ ਵੇਸਟ ਕੀਤਾ ਜਾਵੇ। ਸੋ ਤੁਹਾਡਾ ਫਰਜ਼ ਬਣਦਾ ਕਿ ਸਾਡੇ ਨਾਲ ਤਾਲਮੇਲ ਕਰਨਾ। ਸਾਡਾ ਨੰਬਰ ਹੈ, ਨੋਟ ਕਰ ਲਓ, ਚਾਰ ਇੱਕ ਛੇ ਨੌਂ ਜ਼ੀਰੋ ਦੋ ਪੰਜ ਪੰਜ ਜ਼ੀਰੋ ਜ਼ੀਰੋ। ਸੰਦੀਪ ਜੀ, ਅਸੀਂ ਚਾਹੁੰਦੇ
તમે જે વ્યક્તિ સાથે વાત કરી રહ્યા છો એમણે તમારા કોલને હોલ્ડ પર રાખ્યો છે.
ਸਾਡੇ ਅਫਸਰ ਸਾਹਿਬਾਨ ਕੁਝ ਸਮੇਂ ਲਈ ਲਾਈਨ ਤੇ ਨੇ ਔਰ ਬਹੁਤ ਵੱਡੇ ਅਫਸਰ ਸਾਹਿਬਾਨ ਨੇ ਔਰ ਹੋ ਸਕਦਾ ਕਿ ਉਹਨਾਂ ਨੂੰ ਕੋਈ ਅਰਜੈਂਟ ਕਾਲ ਆ ਗਈ ਹੋਵੇ, ਕਰੰਸੀ ਬਾਰੇ ਕੋਈ ਹੋਰ ਮੈਟਰ ਹੋਵੇ। ਮੈਂ ਇਹ ਪੁੱਛਿਆ ਕਰੰਸੀ ਜਿੱਥੇ ਬਣਦੀ ਹੈ ਕੌਣ ਕੌਣ ਲੋਕ ਐਂਟਰ ਹੋ ਸਕਦੇ ਆ। I can't, not even you. So ਇੱਕ ਸਿਸਟਮ ਹੈ ਔਰ ਨਿਗਰਾਨੀ ਹੇਠਾਂ ਇਹ ਕਰੰਸੀ ਜਿਹੜੀ ਛਾਪੀ ਜਾਂਦੀ ਹੈ। ਸੋ ਅਸੀਂ ਵਾਪਸ ਆ ਰਹੇ ਹਾਂ। ਪ੍ਰੋਗਰਾਮ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੋ ਕਿ ਤੁਸੀਂ ਆਪਣੇ ਮੈਰੀਟਾਈਮ ਟਰੱਕ ਟ੍ਰੇਨਿੰਗ ਸਕੂਲ ਦਾ ਨੰਬਰ ਨੋਟ ਕਰ ਲਓ। ਮੈਰੀਟਾਈਮ ਟਰੱਕ ਟ੍ਰੇਨਿੰਗ ਸਕੂਲ ਇੱਕ ਐਸਾ ਟ੍ਰੇਨਿੰਗ ਸਕੂਲ ਹੈ ਜੋ ਕਿ ਹਫਤੇ ਸੱਤ ਦਿਨ ਤੁਹਾਨੂੰ ਟਰੱਕ ਦੀ ਟ੍ਰੇਨਿੰਗ ਦਿੰਦਾ ਹੈ। ਜਗਮੋਹਨ ਜੀ ਕਹਿੰਦੇ ਕਿ ਅਸੀਂ ਗਿਆਰਾਂ ਸੌ ਡਾਲਰ ਤੁਹਾਨੂੰ ਕੈਸ਼ ਦਿੰਦੇ ਹਾਂ ਅਤੇ ਟਰੱਕ ਦੀ ਸਫਾਈ ਦਿੰਦੇ ਹਾਂ। ਸੋ ਨੰਬਰ ਨੋਟ ਕਰ ਲਓ, ਛੇ ਸੌ ਸੰਤਾਲੀ ਤਿੰਨ ਸੌ ਪੱਚੀ ਤੇਰਾਂ ਸੌ ਚੌਵੀ ਤੇ ਜਗਮੋਹਨ ਨੂੰ ਕਾਲ ਕਰੋ ਅਤੇ ਪਹਿਲੀ ਵਾਰੀ ਹੀ ਟਰੱਕ ਦੀ ਟ੍ਰੇਨਿੰਗ ਲੈ ਕੇ ਤੁਸੀਂ ਪਾਸ ਹੋ ਜਾਂਦੇ ਹੋ। ਪਹਿਲਾਂ ਤੁਹਾਨੂੰ ਰਿਟਨ ਟੈਸਟ ਹੋਣ ਵਿੱਚ, ਫਿਰ ਰੋਡ ਟੈਸਟ ਅਤੇ ਉਸ ਤੋਂ ਬਾਅਦ ਤੁਹਾਨੂੰ ਵਧੀਆ ਸਿਖਲਾਈ ਦੇ ਕੇ ਸੇਫ ਡਰਾਈਵਰ ਬਣਾਉਂਦੇ ਨੇ ਅਤੇ ਟਰੱਕ ਦੀ ਜੌਬ ਵੀ ਲੈ ਕੇ ਦਿੰਦੇ ਨੇ। ਕਾਲ ਕਰੋ ਛੇ ਚਾਰ ਸੱਤ ਤਿੰਨ ਦੋ ਪੰਜ ਇੱਕ ਤਿੰਨ ਦੋ ਚਾਰ। ਸਾਡਾ ਆਖਰੀ ਸਵਾਲ ਹੈ ਕਿ ਸੰਦੀਪ ਜੀ, ਕੀ ਇਹਨਾਂ ਸਾਰੇ ਕੰਮਾਂ ਲਈ ਵਿਸ਼ੇਸ਼ ਟ੍ਰੇਨਿੰਗ ਵੀ ਹੁੰਦੀ ਹੈ? ਜਿਹੜੇ ਮੁਲਾਜ਼ਮ ਜਾਂ ਅਫਸਰਾਂ ਦੀ ਜਿਹੜੀ ਲੋੜ ਹੈ ਉਹ ਕਿਵੇਂ ਕਿਸ ਤਰ੍ਹਾਂ ਹੁੰਦੀ ਹੈ ਔਰ ਕਿਵੇਂ ਇਹ ਨੌਕਰੀ ਲੋਕਾਂ ਨੂੰ ਮਿਲਦੀ ਹੈ, ਇਹਦੇ ਬਾਰੇ ਜਾਣਕਾਰੀ ਲੈਣੀ ਚਾਹਾਂਗੇ ਕਿ ਕਿਹੜਾ ਐਸਾ ਕੋਰਸ ਕਰਨਾ ਪੈਂਦਾ, ਟ੍ਰੇਨਿੰਗ ਲੈਣੀ ਪੈਂਦੀ ਹੈ ਜਿਹੜੇ ਲੋਕ ਛਾਪੇਖਾਨੇ ਦੇ ਵਿੱਚ ਜਿਹੜੀ ਜੌਬ ਕਰਦੇ ਆ।
ਜੀ, ਜਿਹੜੀ ਛਾਪੇਖਾਨੇ ਦੀ ਜੌਬ ਹੈਗੀ ਉਹ ਟੈਕਨੀਕਲ ਜੌਬ ਹੈਗੀ ਹੈ। ਉਸ ਵਾਸਤੇ ਟੈਕਨੀਸ਼ੀਅਨਸ ਜਿਹੜੇ ਹੈਗੇ ਉਹਨਾਂ ਦੀ ਜਿਹੜੀਆਂ ਜੌਬਸ ਹੈਗੀਆਂ ਉਹ ਨੋਟੀਫਾਈ ਹੁੰਦੇ ਰਹਿੰਦੀ ਹੈਗੀ ਸਮੇਂ ਸਮੇਂ, ਜਦੋਂ ਕੋਈ ਜੌਬ ਖਾਲੀ ਹੁੰਦੀ ਹੈ ਜਾਂ ਕੋਈ ਵੈਕੈਂਸੀ ਨਿਕਲਦੀ ਹੈਗੀ ਹੈ ਤੇ ਗਵਰਨਮੈਂਟ ਉਸ ਨੂੰ ਨੋਟੀਫਾਈ ਕਰਦੀ ਹੈ, ਉਸ ਦਾ ਐਗਜ਼ਾਮ ਹੁੰਦਾ ਹੈਗਾ ਤੇ ਆਰਬੀਆਈ ਫਿਰ ਉਹਦੇ ਡਿਫਰੈਂਟ ਪ੍ਰੋਸੈਸਸ ਹੈਗੇ, ਜਿਸ ਤਰ੍ਹਾਂ ਦਾ ਰੈਂਕ ਦਾ ਆਫੀਸਰ ਹੈਗਾ, ਜੇ ਲੋ ਰੈਂਕ ਆਫੀਸਰ ਹੈਗਾ ਤਾਂ he just need the exam and his degree. ਜੇ ਕੋਈ ਹਾਇਰ ਰੈਂਕ ਦਾ ਆਫੀਸਰ ਹੈਗਾ, that needs a more scrutiny, that ਉਹਨਾਂ ਦਾ ਐਗਜ਼ਾਮ ਹੋਏਗਾ, ਫਿਰ ਇੰਟਰਵਿਊ ਹੋਏਗੀ, ਫਿਰ ਉਸ ਨੂੰ ਰੱਖਿਆ ਜਾਂਦਾ ਹੈਗਾ। ਤਾਂ ਇਸ ਨਾਲ ਇਹਦਾ ਟੈਕਨੀਕਲ ਕੰਮ ਜਿਹੜਾ ਹੈਗਾ, ਉਸ ਤਰੀਕੇ ਨਾਲ ਜਿਹੜੇ ਬਾਕੀ ਅਲੱਗ-ਅਲੱਗ ਲੈਵਲ ਤੇ ਲੋਕਾਂ ਨੂੰ ਰਿਕਰੂਟ ਕੀਤਾ ਜਾਂਦਾ ਹੈਗਾ।
ਆ ਥੋੜੇ ਸਵਾਲ ਫਨੀ ਹੈ ਔਰ ਅਸੀਂ ਉਹਨਾਂ ਲੋਕਾਂ ਨੂੰ ਇਨਸਿਸਟ ਨਹੀਂ ਕਰ ਰਹੇ ਸਵਾਲ ਅਸੀਂ ਸਿਰਫ ਆਪਣੀ ਜਾਣਕਾਰੀ ਲਈ ਇਹ ਅਸੀਂ ਸਵਾਲ ਇੱਕ ਹੋਰ ਪੁੱਛ ਰਹੇ ਹਾਂ। ਕਿਤੇ ਇਹ ਤਾਂ ਨਹੀਂ ਜਿਹੜੇ ਲੋਕ ਛਾਪੇਖਾਨੇ ਵਿੱਚ ਕੰਮ ਕਰਦੇ ਨੇ ਉਹ ਕੁਝ ਆਈਡੀਆ ਤਾਂ ਨਹੀਂ ਚੋਰੀ ਕਰ ਲੈਂਦੇ?
ਜੀ।
ਕ੍ਰੀਏਟ ਕ੍ਰੀਏਟਿਵ ਹੁੰਦੇ ਨੇ ਇਹ ਲੋਕ, ਆਫ ਕੋਰਸ ਇਹਨਾਂ ਕੋਲ ਜਾਣਕਾਰੀ ਹੁੰਦੀ ਹੈ ਕਿ ਘਰ ਆਣ ਕੇ ਕੋਈ ਐਸਾ ਮਿੰਨੀ ਛਾਪਾਖਾਨਾ ਖੋਲ੍ਹਣ ਤਾਂ ਇਹ ਵੀ ਕੰਮ ਕਰਨਾ। ਪਰ ਕੋਈ ਜ਼ਿੰਦਗੀ ਵਿੱਚ ਇਸ ਤਰ੍ਹਾਂ ਵਾਪਰਿਆ ਕਿਸੇ ਦੇਸ਼ ਦੇ ਵਿੱਚ?
ਦੇਸ਼ ਵਿੱਚ ਤੁਸੀਂ ਸ਼ਾਇਦ ਸੁਣਿਆ ਹੋਵੇਗਾ, ਹਰ ਕੰਟਰੀ ਤਾਂ ਹੁੰਦਾ ਹੋਵੇਗਾ, ਪਰ ਮੈਂ ਇੰਡੀਆ ਦੱਸ ਸਕਦਾ ਹਾਂ। ਈਵਨ ਕੁਝ ਵੈਬ ਸੀਰੀਜ਼ ਵੀ ਬਣੀ ਹੈਗੀ ਇੰਡੀਆ 'ਚ, ਤਾਂ ਕੁਝ ਲੋਕ ਜਿਹੜੇ ਹੈਗੇ ਆ ਵਾਕਈ ਕ੍ਰੀਏਟਿਵ ਹੁੰਦੇ ਹੈਗੇ ਆ, ਉਹ ਹੂਬਹੂ ਇਹ ਨਕਲੀ ਨੋਟ ਹੈਗੇ ਆ ਉਹ ਬਣਾ ਲੈਂਦੇ ਹੈਗੇ ਆ। ਫਿਰ ਵੀ ਉਹ 'ਚ ਕੁਝ ਕਮੀਆਂ ਰਹਿ ਜਾਂਦੀਆਂ ਹੈਗੀਆਂ, ਕਿਉਂਕਿ ਉਸ ਨੋਟ ਨੂੰ ਬਣਾਉਣ ਵਾਸਤੇ ਬਹੁਤ ਹੀ ਟੈਕਨੀਕਲ ਸੈਟਅਪ ਚਾਹੀਦਾ ਹੈਗਾ। ਜਿਵੇਂ ਸੁਣਿਆ ਵੀ ਹੋਵੇਗਾ ਵੀ ਜਿਵੇਂ ਪਾਕਿਸਤਾਨ ਤੋਂ ਵੀ ਜਾਂ ਕਿਸੇ ਹੋਰ ਕੰਟਰੀ ਦੀ ਆਪਣੀ ਇਕਨੋਮੀ ਨੂੰ ਸਟੇਬਲਾਈਜ਼ ਡੀਸਟੇਬਲਾਈਜ਼ ਕਰਨ ਵਾਸਤੇ ਫੇਕ ਨੋਟਸ ਜਿਹੜੇ ਹੈਗੇ ਆ ਉਹ ਚੱਲਦੇ ਹੈਗੇ ਆ, ਆਉਂਦੇ ਹੈਗੇ, ਕੰਟਰੀ ਨੂੰ ਪਾਰ ਕਰਦੇ ਹੈਗੇ ਆ। ਇਸ ਵਾਸਤੇ ਕਾਫੀ ਚੀਜ਼ਾਂ ਰਹਿੰਦੀਆਂ ਹੈਗੀਆਂ। ਸਭ ਤੋਂ ਇੰਪੋਰਟੈਂਟ ਰਹਿੰਦੇ ਹੈਗੇ ਉਹਦੇ ਵਿੱਚ ਜਿਵੇਂ ਅਲੱਗ-ਅਲੱਗ ਮਾਰਕਸ ਹੁੰਦੇ ਹੈਗੇ ਜੋ ਕਿ ਬਹੁਤ ਮੁਸ਼ਕਿਲ ਹੁੰਦੇ ਹੈਗੇ ਆ। ਸੈਕਿੰਡ ਥਿੰਗ ਹੁੰਦੀ ਹੈ, ਹਰ ਇੱਕ ਨੋਟ ਦਾ ਇੱਕ ਨੰਬਰ ਹੁੰਦਾ ਹੈਗਾ ਜਿਸ ਨਾਲ ਟਰੈਕ ਕੀਤਾ ਜਾ ਸਕਦਾ ਹੈਗਾ ਵੀ ਇਹ ਨੰਬਰ ਹੈਗਾ, ਇਸ ਤਰ੍ਹਾਂ ਛਪਿਆ ਹੈਗਾ, ਇਹਦਾ ਇਸ ਬਿਲੋਂਗ ਕਰਦਾ ਹੈਗਾ, ਇਸ ਬੈਚ ਦਾ ਹੈਗਾ, ਉਸ ਬੈਚ ਦੀ ਅਲੱਗ ਸਪੈਸੀਫਿਕੇਸ਼ਨਸ ਰਹਿੰਦੀਆਂ ਹੈਗੀਆਂ। ਤਾਂ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈਗੀ, ਇੰਨੇ ਲੋਕ ਹੈਗੇ ਆ ਕ੍ਰੀਏਟਿਵ ਹੈਗੇ ਆ, ਕਈ ਲੋਕ ਛਾਪ ਲੈਂਦੇ ਤੇ ਕਾਫੀ ਲੋਕ ਚਲਾ ਵੀ ਦਿੰਦੇ ਹੈਗੇ ਆ, ਬਟ ਇਹ ਕ੍ਰਾਈਮ ਹੈਗੇ। ਇਸ ਕ੍ਰਾਈਮ ਦੀ ਜਿਹੜੀ ਸਜ਼ਾ ਹੈਗੀ ਆ ਸੱਤ ਸਾਲ ਦੀ ਹੈਗੀ ਹੈ।
ਓ
ਸੱਤ ਸਾਲ ਦੇ ਮਤਲਬ ਇਹ ਇਹ ਹੈਗਾ ਵੀ ਤੁਹਾਨੂੰ ਮਤਲਬ ਬੇਲ ਵੀ ਈਜ਼ੀਲੀ ਨਹੀਂ ਮਿਲਦੀ ਹੈਗੀ ਇੰਡੀਆ ਦੇ ਵਿੱਚ ਇਸ ਕੇਸ ਦੇ ਵਿੱਚ। It's against the nation.
Sandeep ji, ਆਈ ਵਿਸ਼ ਕਿ ਮੇਰੇ ਕੋਲ ਟ੍ਰੇਨਿੰਗ ਹੁੰਦੀ ਤਾਂ ਮੈਂ ਇਸ ਛਾਪੇਖਾਨੇ ਵਿੱਚ ਹੁੰਦਾ, I make money. I just asking, I just joking. Any by the way, I'm not criminal minded.
ਜੀ ਜੀ ਜ਼ਰੂਰੀ ਹੈ, ਇਹ ਕੁਐਸਚਨ ਜ਼ਰੂਰੀ ਹੈਗੇ, ਕਿਉਂਕਿ ਇਹ ਕੁਐਸਚਨ ਜਿਹੜੇ ਹੈਗੇ ਆ, ਕਿਉਂਕਿ ਮੇਰਾ ਮੰਨਣਾ ਇਹ ਹੈਗਾ ਵੀ ਜਦੋਂ ਆਪਾਂ ਹਰ ਚੀਜ਼ ਦੀ ਨੌਲੇਜ ਹੋਣੀ ਸਾਨੂੰ ਜ਼ਰੂਰੀ ਹੈਗੀ।
So ਬੜੀ ਮਿਹਰਬਾਨੀ
ਕਈ ਵਾਰ ਆਪਾਂ ਜਾਂ ਕੁਝ ਯੰਗਸਟਰਸ ਹੈਗੇ ਆ, ਜਲਦੀ ਪੈਸਾ ਬਣਾਉਣ ਦੇ ਚੱਕਰ, ਜਲਦੀ ਕੁਝ ਕਰਨ ਦੇ ਚੱਕਰ 'ਚ ਕਰ ਲੈਂਦੇ ਹੈਗੇ, ਪਰ ਜਿਹੜਾ ਅੰਜਾਮ ਹੈਗਾ, ਜਿਹੜਾ ਜਿਹੜਾ ਉਹਦਾ ਅੱਗੇ ਮੰਜ਼ਿਲ ਹੈਗੀ ਆ, ਉਹ ਇੰਨੀ ਸੋਹਣੀ ਇੰਨੀ ਚੰਗੀ ਨਹੀਂ ਹੁੰਦੀ ਹੈਗੀ।
ਜੀ।
ਇਸ ਵਾਰ ਮੈਨੂੰ ਲੱਗਦਾ ਜਿਹੜੇ ਆਪਾਂ ਮਿਹਨਤ ਕਰਕੇ ਕੰਮ ਕਰਦੇ ਹਾਂ, ਇੱਕ ਚੰਗੇ ਤਰੀਕੇ ਦੇ ਰਾਹ ਤੇ ਚੱਲ ਕੇ ਕੰਮ ਕਰਦੇ ਹੈਗੇ, ਉਹ ਸਾਨੂੰ ਸਹੀ ਜ਼ਿੰਦਗੀ ਜਿਉਣ 'ਚ ਹੈਲਪ ਕਰਦਾ ਹੈਗਾ, ਸਾਨੂੰ ਜ਼ਿੰਦਗੀ 'ਚ ਰਿਸਪੈਕਟ ਲਵਾਉਂਦਾ ਹੈਗਾ, ਤੇ ਅਸੀਂ ਮਤਲਬ ਇੱਕ ਰਿਸਪੈਕਟ ਸੁਸਾਇਟੀ 'ਚ ਵੀ ਕ੍ਰੀਏਟ ਕਰਦੇ ਹਾਂ ਉਹਦੇ ਵਾਸਤੇ।
ਸੰਦੀਪ ਜੀ, ਆਪ ਜੀ ਆਪਣੀ ਜ਼ਿੰਦਗੀ ਵਿੱਚ ਇਸ ਪੜ੍ਹਾਈ, ਇਸ ਮੁਕਾਮ ਤੇ ਪਹੁੰਚ ਕੇ ਜੋ ਤੁਸੀਂ ਹਾਸਲ ਕੀਤਾ ਹੈ, I R S ਅਫਸਰ ਬਣੇ ਹੋ, ਤੁਸੀਂ ਸੈਟੀਸਫਾਈਡ ਹੋ?
ਆਹ ਬੜਾ ਡਿਫਿਕਲਟ ਕੁਐਸਚਨ ਪੁੱਛ ਲਿਆ ਹੈਗਾ।
ਬਹੁਤ ਰਿਸਪੌਂਸਿਬਿਲਟੀ ਹੈ, ਬਹੁਤ ਜ਼ਿੰਮੇਵਾਰੀ।
ਦੇਖੋ ਜੀ ਦੇਖੋ ਜੀ ਦੇਖੋ ਜੀ ਤੁਸੀਂ ਕੁਝ ਕੰਮ ਕਰਦੇ ਹੈਗੇ ਹੋ, ਕਿਉਂਕਿ ਆਪਾਂ ਨੂੰ ਇੱਕ ਦੋ ਚੀਜ਼ਾਂ ਹੈਗੀ, ਇੱਕ ਪ੍ਰੋਫੈਸ਼ਨਲ ਲਾਈਫ ਹੈਗੀ। ਪ੍ਰੋਫੈਸ਼ਨਲ ਲਾਈਫ ਆਪਾਂ ਕਿਉਂ ਜਿਉਂਦੇ ਹੈਗੇ? ਤਾਂ ਕਿ ਆਪਾਂ ਆਪਣਾ ਪੈਸਾ ਕਮਾ ਸਕੀਏ, ਆਪਣੀ ਰੋਜੀ ਰੋਟੀ ਕਮਾ ਸਕੀਏ, ਪਰਿਵਾਰ ਨੂੰ ਪਾਲ ਸਕੀਏ, ਹਨਾ, ਤੇ ਇੱਕ ਸਮਾਜ ਦੀ ਇੱਕ ਸਟੇਟਸ ਹੋਵੇ।
ਜੀ
ਦੂਸਰੀ ਜਿਹੜਾ ਅਸੀਂ ਵਰਡ ਯੂਜ਼ ਕੀਤਾ ਨਾ, ਸੈਟੀਸਫੈਕਸ਼ਨ ਵਰਡ ਯੂਜ਼ ਕੀਤਾ ਹੈ। ਸੈਟੀਸਫੈਕਸ਼ਨ ਵਰਡ ਜਿਹੜਾ ਹੈਗਾ ਸਪਿਰਚੁਅਲਿਟੀ ਨਾਲ ਇੱਕ ਬਹੁਤ ਹੀ ਗਹਿਰ ਨਾਲ ਜੁੜਿਆ ਹੋਇਆ, ਸਿਰਫ ਪ੍ਰੋਫੈਸ਼ਨ ਨਾਲ ਨਹੀਂ ਹੁੰਦਾ ਹੈਗਾ, ਮੈਨੂੰ ਲੱਗਦਾ ਹੈਗਾ। ਤੇ ਸੈਟੀਸਫੈਕਸ਼ਨ ਵਾਸਤੇ ਮੈਂ ਬਹੁਤ ਸਾਰੇ ਕੰਮ ਕਰਦਾ ਰਹਿੰਦਾ ਹੈਗਾ। ਮੈਂ ਆਪਣਾ ਇੱਕ ਐਨ ਜੀ ਓ ਚਲਾ ਰਿਹਾ ਹੈਗਾ ਪਰਿਵਰਤਨ ਨਾਮ ਦਾ, ਉਹਦੇ ਅੰਦਰ ਅਸੀਂ ਬਹੁਤ ਸਾਰੇ ਕੰਮ ਕਰ ਰਹੇ ਹਾਂ। ਮਤਲਬ ਕੁੜੀਆਂ ਦੀ ਲੋਹੜੀ ਅਸੀਂ ਬਾਰਾਂ ਜਨਵਰੀ ਨੂੰ ਮਨਾ ਰਹੇ ਹੈਗੇ ਹਾਂ, ਫਿਰ ਗਰੀਬਾਂ ਦਾ ਇਲਾਜ ਕਰਾ ਰਹੇ ਹੈਗੇ ਆ।
ਜੀ
ਹਰ ਸਾਲ ਅਸੀਂ ਲਗਭਗ ਅੱਠ ਹਜ਼ਾਰ ਤੋਂ ਲੈ ਕੇ ਨੌ ਹਜ਼ਾਰ ਪੇੜ ਲਗਾਉਂਦੇ ਹਾਂ, ਉਹਨਾਂ ਦਾ ਖਿਆਲ ਰੱਖਦੇ ਹੈਗੇ ਆ, ਤੇ ਅਸੀਂ ਲਗਭਗ ਵੀਹ ਜਾਂ ਪੱਚੀ ਬੱਚਿਆਂ ਨੂੰ ਪੜ੍ਹਾ ਰਹੇ ਹੈਗੇ। ਤਾਂ ਮੈਂ ਖੁਦ ਮਤਲਬ ਯੰਗਸਟਰ ਦੇ ਕਾਲਜ ਵਿੱਚ, ਸਕੂਲਾਂ 'ਚ ਜਾਂ ਇਸ ਤਰ੍ਹਾਂ ਨਾਲ ਜਾ ਕੇ ਮੋਟੀਵੇਸ਼ਨਲ ਸਪੀਚਸ ਦਿੰਦਾ ਹੈਗਾ, ਚੰਗੀ ਜ਼ਿੰਦਗੀ ਕਿਵੇਂ ਜੀ ਜਾਵੇ, ਕਿਵੇਂ ਇੱਕ ਚੰਗੀ ਜ਼ਿੰਦਗੀ ਨੂੰ ਤਿਆਰ ਕੀਤਾ ਜਾਵੇ, ਕਿਵੇਂ ਇੱਕ ਸੈਟੀਸਫੈਕਸ਼ਨ ਲਾਈਫ ਨੂੰ ਜੀਆ ਜਾਵੇ। ਮੈਨੂੰ ਲੱਗਦਾ ਹੈਗਾ ਵੀ ਇਹ ਜਿਹੜੇ ਸਾਰੇ ਕੰਮ ਹੈਗੇ ਨਾ, ਮੈਨੂੰ ਜ਼ਿਆਦਾ ਸੈਟੀਸਫੈਕਸ਼ਨ ਦਿੰਦੇ ਹੈਗੇ ਆ, ਜਦੋਂ ਤੁਸੀਂ ਕਿਸੇ ਹੋਰ ਵਾਸਤੇ ਜਿਉਂਦੇ, ਕਿਸੇ ਪਰਪਸ ਨਾਲ ਜਿਉਂਦੇ ਹੈਗੇ।
ਜੀ
ਤਾਂ ਮੇਰੇ ਖਿਆਲ 'ਚ ਕੁਐਸਚਨ ਥੋੜ੍ਹਾ ਜਿਹਾ ਗਹਿਰਾ ਸੀਗਾ, ਤਾਂ ਮਤਲਬ ਮੈਂ ਕੋਸ਼ਿਸ਼ ਕੀਤੀ ਹੈ ਆਨਸਰ ਦੇਣ ਵਾਸਤੇ, ਕਿਉਂਕਿ ਇੰਨਾ ਸਿੰਪਲ ਕੁਐਸਚਨ ਨਹੀਂ ਹੈਗਾ ਤੁਸੀਂ ਕਿਸੇ ਨੂੰ ਪੁੱਛੋ ਵੀ ਤੁਸੀਂ ਸੈਟੀਸਫਾਈਡ ਹੈਗੇ ਹੋ ਇਸ ਚੀਜ਼ ਤੋਂ। ਹਾਂ, ਤੁਸੀਂ ਜੋ ਜੌਬ ਕਰ ਰਹੇ ਹੈਗੇ, ਪਰ ਮੈਨੂੰ ਇਹ ਲੱਗਦਾ ਹੈ, ਇੱਕ ਛੋਟੀ ਗੱਲ ਕਹਿਣਾ ਚਾਹੁੰਦਾ ਹੈਗਾ ਮੈਂ, ਸ਼ਾਇਦ ਸਮਝ ਲੱਗ ਜੇ ਸਾਰਿਆਂ ਨੂੰ ਜਿਹੜੇ ਸੁਣ ਰਹੇ ਹੈਗੇ ਆ, ਕਦੇ ਜ਼ਿੰਦਗੀ ਵਿੱਚ ਕਿਸੇ ਜਗ੍ਹਾ ਤੇ ਬੱਝ ਕੇ ਰਹਿਣਾ ਚਾਹੀਦਾ ਹੈਗਾ ਆਪਾਂ ਨੂੰ। ਕਈ ਵਾਰ ਆਪਾਂ ਜਿਵੇਂ ਡਾਕਟਰ ਬਣ ਗਿਆ ਮੈਂ ਨਾ, ਮੈਂ ਐਮਬੀਬੀਐਸ ਕਰ ਲਈ, ਮੈਂ ਬੜੇ ਅੱਛੇ ਕਾਲਜ ਚੋਂ ਐਮਬੀਬੀਐਸ ਕੀਤੀ ਹੈਗੀ ਹੈ, ਗਵਰਨਮੈਂਟ ਰਜਿੰਦਰਾ ਕਾਲਜ ਪਟਿਆਲਾ ਹੈਗਾ, ਮਤਲਬ Punjab ਦਾ ਪਹਿਲੇ ਦੂਜੇ ਨੰਬਰ ਦਾ ਕਾਲਜ ਹੋਏਗਾ ਐਮਬੀਬੀਐਸ ਕਰਨ ਵਾਸਤੇ। ਮੈਂ ਉੱਥੋਂ ਐਮਬੀਬੀਐਸ ਕੀਤੀ ਹੈਗੀ ਤੇ ਮੈਂ ਗਵਰਨਮੈਂਟ ਜੌਬ ਵੀ ਕੀਤੀ ਹੈਗੀ।
ਜੀ। ਮੇਰੀ ਜਾਣਕਾਰੀ
ਮੈਨੂੰ ਲੱਗਿਆ ਵੀ ਯਾਰ ਸ਼ਾਇਦ।
ਮੇਰੀ ਜਾਣਕਾਰੀ ਵਿੱਚ ਅੱਜ ਵਾਧਾ ਹੋਇਆ ਕਿ ਆਪ ਜੀ ਦੀਆਂ ਲਿਖੀਆਂ ਹੋਈਆਂ ਕੁਝ ਪੁਸਤਕਾਂ ਬਾਰੇ ਵਿੱਚ ਮੈਂ ਗਿਆਨ ਹਾਸਲ ਕੀਤਾ ਔਰ ਆਉਣ ਵਾਲੇ ਸਮੇਂ ਵਿੱਚ ਇਹ ਪੁਸਤਕਾਂ ਨੂੰ ਪੜ੍ਹ ਕੇ ਫਿਰ ਮੈਂ ਗੱਲਬਾਤ ਕਰਾਂਗਾ ਤੇ ਫਿਰ ਤੁਹਾਡੇ ਨਾਲ ਅਗਲੀ ਗੱਲਬਾਤ ਹੋਵੇਗੀ। ਤੁਹਾਡੀ ਕਲਮ ਦੇ ਨਾਲ ਅਸੀਂ ਰੂਬਰੂ ਹੋਵਾਂਗੇ।
ਧੰਨਵਾਦ,
ਤੁਹਾਡੀ ਕਲਮ ਨੂੰ ਸਲਾਮ ਅਤੇ ਤੁਹਾਡੇ ਇਸ ਹੁਨਰ ਨੂੰ ਸਲਾਮ।
ਬਿਲਕੁਲ, ਧੰਨਵਾਦ,
ਤੁਸੀਂ ਸਮਾਂ ਦਿੱਤਾ, ਜਾਣਕਾਰੀ ਹਾਸਲ ਪ੍ਰਾਪਤ ਕੀਤੀ ਸਾਡੇ ਮਿਲੀਅਨਸ ਲੋਕਾਂ ਨੇ ਕਰੰਸੀ ਬਾਰੇ ਔਰ ਮੇਕ ਸ਼ੋਰ ਕਿ ਕਰੰਸੀ ਇਹਨੇ ਕੋਸ਼ਿਸ਼ ਕਰਨੀ ਕਿ ਬਣਾਉਣ ਦੀ।
ਸ਼ੁਕਰੀਆ, ਸ਼ੁਕਰੀਆ ਮੈਨੂੰ ਮੌਕਾ ਦੇਣ ਵਾਸਤੇ, ਧੰਨਵਾਦ,
ਔਰ ਸਾਡਾ ਇਹ ਪ੍ਰੋਗਰਾਮ ਸਿਰਫ ਤੁਸੀਂ ਲਿਮਟ, ਮਤਲਬ ਸਿਰਫ ਤੇ ਸਿਰਫ ਤੁਹਾਡੀ ਜਾਣਕਾਰੀ ਵਿੱਚ ਵਾਧਾ ਦੇਣ ਦੇ ਵਾਸਤੇ ਅਸੀਂ ਪ੍ਰੋਗਰਾਮ ਪੇਸ਼ ਕੀਤਾ, ਤਾਂ ਆਪਣੀ ਜਾਣਕਾਰੀ ਤੱਕ ਇਹ ਪ੍ਰੋਗਰਾਮ ਨੂੰ ਸੀਮਤ ਰੱਖਣਾ। ਬੜੀ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ, ਸਮਾਂ ਦੇਣ ਲਈ ਤੁਹਾਡਾ ਧੰਨਵਾਦ।
ਧੰਨਵਾਦ, ਧੰਨਵਾਦ, ਸ਼ੁਕਰੀਆ।
ਕੈਂਬਰਿਜ ਹੋਟਲ, ਕੈਂਬਰਿਜ ਸ਼ਹਿਰ, ਸੰਸਾਰ ਦੀ।